ਵੀ ਜੇ ਬੱਚਾ ਪੜ੍ਹਾਈ ਨਹੀਂ ਕਰਦਾ ਤਾਂ ਉਹਨੂੰ ਬੇਟੇ ਤੁਸੀਂ ਸ਼ਬਦ ਦਿਆ ਕਰੋ, ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਜਾਂ ਪੰਚਰਾਸੀ ਤਾਂ ਤੀਰਥਵਾਸੀ। ਵੀ ਇਹ ਸ਼ਬਦ ਦਿਆ। ਆਪ ਪੀਂਦਾ, ਕੋਈ ਚਿੱਟਾ ਕਰਦਾ, ਕੋਈ ਟੀਕੇ ਲਾਉਂਦਾ, ਡੋਡੇ ਭੁੱਕੀ ਫੀਮ ਖਾਂਦਾ, ਜਰਦਾ, ਸਿਗਰਟਾਂ, ਤਾਂ ਤੁਸੀਂ ਨਾ ਗੁਰਬਾਣੀ ਦਾ ਸ਼ਬਦ ਦਿਓ। ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ, ਝੂਠਾ ਮਦ ਮੂਲ ਨਾ ਪੀਚੇ, ਜੇ ਕਾ ਪਾਰ ਵਸਾਨ। ਪੁੰਨ ਦੱਸ ਦੋ, ਕੋਈ ਪੂਜਾ ਪਾਠ ਦੱਸ ਦੋ। ਫਿਰ ਆਪਾਂ ਨੇ ਇਹਨਾਂ ਨੂੰ ਜਾਪ ਦਿੱਤਾ ਜੀ। ਘਰ ਮੈਂ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਵਿਨਾਸੇ ਦੁਖਾ। ਇਹਨਾਂ ਨੇ ਜਾਪ ਕੀਤੇ ਜੀ। ਉਹ ਜਾਪ ਕਰਕੇ ਆਪਾਂ ਨੂੰ ਪੁੱਛ ਕੇ ਤਰੀਕ ਲਈ, ਜਿਹੜੀ ਤਰੀਕ ਆਪਾਂ ਉਹਨਾਂ ਨੂੰ ਦੱਸੀ ਚਾਨਣ ਪੱਖ ਦੀ, ਉਹਦੇ ਵਿੱਚ ਉਹਨਾਂ ਨੇ ਪੇਪਰ ਦਿੱਤਾ ਤੇ ਉਹਨਾਂ ਦੀ ਬੈਂਡ ਸਕੁਅਰ ਪੂਰੇ ਹੋ ਗਏ ਭਲਾ ਕਰਨ ਵਾਸਤੇ।
ਜੀ।
ਮਤਲਬ ਜਿਹੜੇ ਭੂਤ ਪ੍ਰੇਤ ਨੇ ਉਹ ਦੁੱਖ ਦਿੰਦੇ ਨੇ, ਜਿਹੜੇ ਸਾਧੂ ਸੰਤ ਨੇ ਸਾਨੂੰ ਸੁੱਖ ਦਿੰਦੇ ਨੇ।
ਜੀ। ਜੀ।
ਤੁਹਾਡੀ ਬਿਮਾਰੀ ਆਊਟ ਆਫ ਕੰਟਰੋਲ ਆ, ਮੈਂ ਨਹੀਂ ਕਰ ਸਕਦਾ। ਆਪਾਂ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੇ। ਜੇ ਬੰਦਗੀ ਕਰਨੀ ਤਾਂ ਆ ਮੇਰੇ ਚਾਰੇ ਦਰਵਾਜ਼ੇ ਖੁੱਲੇ ਆ, ਜੇ ਬੰਦਗੀ ਨਹੀਂ ਕਰ ਸਕਦੇ ਤੁਹਾਡਾ ਤੇ ਸਾਡਾ ਕੋਈ ਮੇਲ ਨਹੀਂ। ਗੁਰਬਾਣੀ ਦੇ ਸ਼ਬਦ ਦੇ ਨਾਲ ਠੀਕ ਹੋਊ, ਕਿਉਂਕਿ ਪੁਰਾਣੇ ਜ਼ਮਾਨੇ 'ਚ ਦਵਾਈਆਂ ਨਹੀਂ ਸੀ ਹੁੰਦੀਆਂ, ਸਿਆਣੇ ਲੋਕ ਸਾਡਾ ਥੌਲਾ ਕਰ ਦਿੰਦੇ ਸੀ। ਹੈ ਸੱਪ ਲੜ ਜਾਂਦਾ ਸੀ, ਮੰਤਰ ਪੜ੍ਹ ਦਿੰਦੇ ਸੀ, ਜ਼ਹਿਰ ਨਿਕਲ ਜਾਂਦੀ ਸੀ।
ਨਿਕਲ ਜਾਂਦਾ ਸੀ।
ਜਾੜ 'ਚ ਦਰਦ ਹੁੰਦਾ ਸੀ, ਮੰਤਰ ਪੜ੍ਹ ਦਿੰਦੇ ਸੀ, ਦਰਦ ਬੰਦ ਹੋ ਜਾਂਦਾ ਸੀ।
ਬੰਦ ਹੋ ਜਾਂਦਾ ਸੀ।
ਜਾਣੀ ਮੇਰੀ ਮਨੌਤ ਇਹੀ ਆ ਵੀ ਗੁਰਬਾਣੀ ਦੇ ਨਾਲ ਹੀ ਹੋ ਸਕਦਾ।
ਜੀ।
ਤੇ ਫਿਰ ਅਸੀਂ ਉਹ ਸ਼ਬਦ ਦੇਣਾ ਸ਼ੁਰੂ ਕੀਤਾ ਬਈ ਮਨ ਹੁੰਦਾ ਜਿਹੜੇ ਬੱਚਿਆਂ ਦਾ ਵਿਆਹ ਨਹੀਂ ਹੁੰਦਾ ਉਹ ਲਾਵਾਂ ਦਾ ਪਾਠ ਕਰਨਾ।
ਜੀ।
ਚਾਰ ਲਾਵਾਂ ਦਾ ਪਾਠ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਜੋਦੜੀਆਂ ਕਰਨ।
ਸਾਰੀ ਸੰਗਤ ਨੂੰ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸ਼੍ਰੀਮਾਨ ਸੰਤ Baba pritpal singh ji ਨੇ ਮਲੇਸ਼ੀਆ ਵਾਲੇ। ਇਹਨਾਂ ਤੋਂ ਆਪਾਂ ਜਾਣਾਂਗੇ ਮਾਤਾ ਸਾਹਿਬ ਕੌਰ ਜੀ ਬਾਰੇ, ਉਹਨਾਂ ਦੇ ਚਮਤਕਾਰ, ਉਹਨਾਂ ਨਾਲ ਬਾਬਾ ਜੀ ਦਾ ਕੀ ਰਿਸ਼ਤਾ, ਕਿਵੇਂ ਮਿਲੇ, ਹੈ ਨਾ, ਉਹ ਸਾਰੀ ਗੱਲਬਾਤ ਆਪਾਂ ਦੇਖਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮਾਤਾ ਸਾਹਿਬ ਕੌਰ ਜੀ ਕੌਣ ਸੀ, ਕੀ ਉਹਨਾਂ ਨੇ ਕੌਤਕ ਸੀਗੇ ਜੀ?
ਅਸੀਂ ਸੰਤ ਆਸ਼ਰਮ ਘਣਗਸ ਤੋਂ ਆ।
ਜੀ।
ਰਾੜਾ ਸਾਹਿਬ ਦੇ ਬਿਲਕੁਲ ਅੱਧਾ ਕਿਲੋਮੀਟਰ ਦੀ ਦੂਰੀ ਤੇ ਆਪਣਾ ਸਥਾਨ ਬਣਿਆ ਹੋਇਆ।
ਜੀ।
ਤੇ ਮਾਤਾ ਸਾਹਿਬ ਕੌਰ ਜੀ ਦਾ ਜਿਹੜਾ ਆਪਦਾ ਪਿੰਡ ਉਹ ਜਰਖੜ ਪਿੰਡ ਆ ਜੀ।
ਜੀ।
ਰਾੜਾ ਸਾਹਿਬ ਤੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਮਾਤਾ ਜੀ ਦਾ ਵਿਆਹ ਹੋਇਆ ਸੀ ਮੋਹੀ ਨਗਰ।
ਜੀ।
ਉਹਨੂੰ ਜੰਗਪੁਰ ਮੋਹੀ ਕਹਿੰਦੇ ਨੇ, ਤੇ ਮੁੱਲਾਪੁਰ ਦਾਖਾਂ ਲੁਧਿਆਣਾ ਜ਼ਿਲ੍ਹਾ ਉਹਨਾਂ ਦੇ ਨੇੜੇ ਆ ਜੀ।
ਜੀ।
ਸਾਡੇ ਨਾਨਕੇ ਮੋਹੀ ਨੇ ਤੇ ਸਾਡੇ ਮਾਤਾ ਜੀ ਧੰਨ ਧੰਨ ਮਾਤਾ ਦਲਜੀਤ ਕੌਰ ਜੀ, ਉਹ ਵੀ ਮਹਾਂਪੁਰਸ਼ ਸੀ। ਉਹਨਾਂ ਨੂੰ ਛੋਟੇ ਹੁੰਦਿਆਂ ਨੂੰ ਮਾਤਾ ਸਾਹਿਬ ਕੌਰ ਜੀ ਨੇ ਆਪਣੀ ਗੋਦ ਵਿੱਚ ਖੜਾਇਆ।
ਬਚਨ ਤਾਂ ਮਾਤਾ ਜੀਆਂ ਦੇ ਬਹੁਤ ਜ਼ਿਆਦਾ ਨੇ। ਜਦੋਂ ਸਾਡੇ ਮਾਤਾ ਜੀ ਸੱਚਖੰਡ ਜਾਣ ਲੱਗੇ, ਹੁਣ ਉਹਨਾਂ ਨੂੰ 4 ਸਾਲ ਹੋ ਗਏ ਗਿਆ ਨੂੰ ਸੱਚਖੰਡ।
ਅੱਛਾ ਜੀ।
ਉਹ ਸਾਨੂੰ ਦੱਸਦੇ ਹੁੰਦੇ ਸੀ ਵੀ ਮਾਤਾ ਜੀ ਦੇ ਵਿੱਚ ਕਿੰਨੀਆਂ ਸ਼ਕਤੀਆਂ, ਤੇ ਤੁਸੀਂ ਉਹਨਾਂ ਦੀ ਆਰਾਧਨਾ ਕਰਿਆ ਕਰੋ, ਤੁਸੀਂ ਉਹਨਾਂ ਨੂੰ ਮਹਿਸੂਸ ਕਰੋਗੇ, ਉਹ ਤੁਹਾਡੇ ਸਾਹਮਣੇ ਆ ਕੇ ਖੜ ਜਾਣਗੇ। ਅਸੀਂ ਬਹੁਤ ਉਹਨਾਂ ਦੀ ਆਰਾਧਨਾ ਕੀਤੀ।
ਅੱਛਾ ਜੀ।
ਜਿਵੇਂ ਸਾਰੀ ਸਾਰੀ ਰਾਤ ਉਹਨਾਂ ਦਾ ਜਾਪ ਕਰਨਾ, ਉਹਨਾਂ ਨੂੰ ਮਹਿਸੂਸ ਕਰਨਾ, ਕੋਲ ਆਸਣ ਲਾ ਕੇ ਬੈਠਣਾ ਵੀ ਮਾਤਾ ਜੀ ਤੁਸੀਂ ਇੱਥੇ ਆਵਾਹਨ ਕਰੋ, ਆਓ ਸਾਡੇ ਕੋਲੇ, ਸਾਨੂੰ ਗਿਆਨ ਕਰਾਓ, ਅਸੀਂ ਕਿਵੇਂ ਭਗਤੀ ਕਰੀਏ, ਕਿਵੇਂ ਜੇ ਕੋਈ ਦੁਖੀ ਸੰਗਤ ਸਾਡੇ ਕੋਲ ਆਉਂਦੀ ਆ, ਅਸੀਂ ਉਹਨੂੰ ਕਿਵੇਂ ਪ੍ਰੇਰਣਾ ਦਈਏ। ਫਿਰ ਜਦੋਂ ਅਸੀਂ ਨਿਤਨੇਮ 'ਚ ਬੈਠਣਾ, ਸਾਡੇ ਅੰਦਰੋਂ ਖਿਆਲ ਆਉਣਾ ਵੀ ਜੇ ਬੱਚਾ ਪੜ੍ਹਾਈ ਨਹੀਂ ਕਰਦਾ ਤਾਂ ਉਹਨੂੰ ਬੇਟੇ ਤੁਸੀਂ ਸ਼ਬਦ ਦਿਆ ਕਰੋ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜਾਂ ਪੰਚਰਾਸੀ ਤਾਂ ਤੀਰਥਵਾਸੀ, ਵੀ ਇਹ ਸ਼ਬਦ ਦਿਆ ਕਰੋ। ਅਸੀਂ ਕਈ ਵਾਰ ਇਦਾਂ ਕਰਨਾ ਵੀ ਉਹ ਸ਼ਬਦ ਦੇਣਾ ਸੰਗਤ ਨੂੰ ਵੀ ਤੁਸੀਂ ਬੇਟੇ ਜਾਪ ਕਰੋ। ਫਿਰ ਉਹ ਸੰਗਤ ਨੇ ਜਾਪ ਕਰਨਾ ਸ਼ੁਰੂ ਕਰ ਦਿੱਤਾ। ਤੇ ਫਿਰ ਸਾਨੂੰ ਪਤਾ ਲੱਗਣਾ ਜਦੋਂ ਸੰਗਤ ਨੇ ਹਫ਼ਤੇ 2 ਹਫ਼ਤੇ ਬਾਅਦ ਆ ਕੇ ਦੱਸਣਾ ਵੀ ਬਾਬਾ ਜੀ ਅਸੀਂ ਜਾਪ ਕੀਤਾ, ਜਿਹੜਾ ਬੱਚਾ ਕਿਤਾਬ ਵੱਲ ਨੂੰ ਮੂੰਹ ਨਹੀਂ ਸੀ ਕਰਦਾ, ਕੋਈ ਸ਼ਬਦ ਉਹਦੇ ਯਾਦ ਨਹੀਂ ਸੀ ਰਹਿੰਦੇ, ਤੇ ਰੋਜ਼ ਟੀਚਰ ਸਹਿਬਾਨ ਉਹਨੂੰ ਉਹਦੀ ਕੰਪਲੇਨ ਸਾਨੂੰ ਕਰਦੇ ਸੀ ਵੀ ਉਹ ਬੱਚਾ ਤਾਂ ਬਹੁਤ ਇੰਟੈਲੀਜੈਂਟ ਹੋ ਗਿਆ, ਬਹੁਤ ਸੋਹਣੀ ਪੜ੍ਹਾਈ ਕਰਨ ਲੱਗ ਗਿਆ। ਸਾਨੂੰ ਹੋਰ ਹੌਸਲਾ ਹੋਇਆ ਵੀ ਦੇਖੋ ਇਹ ਹੋ ਸਕਦਾ। ਵੈਸੇ ਅਸੀਂ ਮਲੇਸ਼ੀਆ ਰਹੇ ਕਰਕੇ ਥੋੜ੍ਹਾ ਥੋੜ੍ਹਾ ਸ਼ੰਕਾ ਕਰਦੇ ਸੀ ਵੀ ਜੇ ਕੋਈ ਬੱਚਾ ਡਿਸਟਰਬ ਆ ਤਾਂ ਘਰ ਦੇ ਕੁੱਟਦੇ ਹੋਣਗੇ ਤਾਂ ਨਹੀਂ ਪੜ੍ਹਦਾ ਹੈ ਜੀ, ਕਿਉਂਕਿ ਕਈ ਵਾਰ ਬੰਦੇ ਨਸ਼ੇ ਕਰਦੇ ਨੇ ਤੇ ਮੈਨੂੰ ਇਹ ਹੁੰਦਾ ਸੀ ਵੀ ਉਹਦੀ ਭਾਵਨਾ ਨੂੰ ਕੋਈ ਸਮਝ ਨਹੀਂ ਰਿਹਾ, ਉਹ ਬੰਦਾ ਵਧੀਆ ਗੱਲਾਂ ਕਿਸੇ ਨੂੰ ਦੱਸ ਸਕੇ ਤੇ ਕੋਈ ਬੰਦਾ ਉਹਨੂੰ ਮਿਲ ਨਹੀਂ ਰਿਹਾ, ਇਸ ਕਰਕੇ ਉਹ ਨਸ਼ੇ ਦਾ ਸਹਾਰਾ ਲੈ ਰਿਹਾ, ਮੇਰੀ ਸੋਚ ਸੀ। ਪਰ ਜਦੋਂ ਮਾਤਾ ਜੀ ਮੇਰੇ ਕੋਲ ਬਹਿ ਕੇ ਮੈਨੂੰ ਦੱਸਣ ਲੱਗੇ ਵੀ ਜੇ ਕੋਈ ਸ਼ਰਾਬ ਪੀਂਦਾ, ਕੋਈ ਚਿੱਟਾ ਕਰਦਾ, ਕੋਈ ਟੀਕੇ ਲਾਉਂਦਾ, ਡੋਡੇ ਭੁੱਕੀ ਫੀਮ ਖਾਂਦਾ, ਜਰਦਾ, ਸਿਗਰਟਾਂ, ਤਾਂ ਤੁਸੀਂ ਨਾ ਗੁਰਬਾਣੀ ਦਾ ਸ਼ਬਦ ਦਿਓ, ਗੁਰਬਾਣੀ ਦੇ ਸ਼ਬਦ ਦੇ ਨਾਲ ਠੀਕ ਹੋਊ। ਕਿਉਂਕਿ ਪੁਰਾਣੇ ਜ਼ਮਾਨੇ 'ਚ ਦਵਾਈਆਂ ਨਹੀਂ ਸੀ ਹੁੰਦੀਆਂ, ਸਿਆਣੇ ਲੋਕ ਸਾਡਾ ਥੌਲਾ ਕਰ ਦਿੰਦੇ ਸੀ। ਹੈ, ਸੱਪ ਲੜ ਜਾਂਦਾ ਸੀ, ਮੰਤਰ ਪੜ੍ਹ ਦਿੰਦੇ ਸੀ, ਜ਼ਹਿਰ ਨਿਕਲ ਜਾਂਦੀ ਸੀ।
ਨਿਕਲ ਜਾਂਦਾ ਸੀ।
ਜਾੜ 'ਚ ਦਰਦ ਹੁੰਦਾ ਸੀ, ਮੰਤਰ ਪੜ੍ਹ ਦਿੰਦੇ ਸੀ, ਦਰਦ ਬੰਦ ਹੋ ਜਾਂਦਾ ਸੀ।
ਬੰਦ ਹੋ ਜਾਂਦਾ ਸੀ।
ਜਾਣੀ ਮੇਰੀ ਮਨੌਤ ਇਹੀ ਆ ਵੀ ਗੁਰਬਾਣੀ ਦੇ ਨਾਲ ਇਹ ਹੋ ਸਕਦਾ ਤੇ ਫਿਰ ਅਸੀਂ ਉਹ ਸ਼ਬਦ ਦੇਣਾ ਸ਼ੁਰੂ ਕੀਤਾ ਬਈ ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ, ਝੂਠਾ ਮਦ ਮੂਲ ਨਾ ਪੀਚੇ, ਜੇ ਕਾ ਪਾਰ ਵਸਾਏ।
ਜੀ।
ਇੱਕ ਸਿੰਘ ਸੀ ਬਜੀਦ ਕੇ ਨਗਰ ਦਾ, ਜਗਤਾਰ ਸਿੰਘ।
ਇੰਨੀ ਕੁ ਦਾਰੂ ਪੀਂਦਾ ਸੀ, ਇੰਨੀ ਕੁ ਜ਼ਿਆਦਾ, ਜਾਣੀ ਘਰ ਦੇ ਉਹਨੂੰ ਲੜ ਕੇ ਕਹਿ ਦਿੰਦੇ ਸੀ ਤੂੰ ਤਾਂ ਮਰ ਹੀ ਜਾ, ਵੀ ਤੇਰੀ ਲੋੜ ਨਹੀਂ, ਤੂੰ ਇੰਨੀ ਸ਼ਰਾਬ ਪੀਨਾ। ਕਹਿੰਦਾ ਬਾਬਾ ਜੀ ਮੈਂ ਅੱਕ ਗਿਆ ਜ਼ਿੰਦਗੀ ਤੋਂ, ਮੈਂ ਮਰਨਾ ਚਾਹੁੰਦਾ। ਮੈਂ ਕਿਹਾ ਕਿਉਂ? ਕਹਿੰਦਾ ਸ਼ਰਾਬ ਨਹੀਂ ਛੁੱਟਦੀ, ਬਹੁਤ ਯਤਨ ਕਰ ਲਏ, ਬਹੁਤ ਮਿਹਨਤ ਕਰ ਲਈ, 4 ਵਜੇ ਤੱਕ ਕੀੜੇ ਲੜਨ ਲੱਗ ਜਾਂਦੇ ਨੇ ਵੀ ਕਦੋਂ ਜਾ ਕੇ ਪੀਵਾਂ। ਮੈਂ ਕਿਹਾ ਵੀ ਜੇ ਤੂੰ ਸ਼ਾਮ ਦੇ 4 ਵਜੇ ਤੋਂ 6 ਵਜੇ ਤੱਕ ਆ ਇੱਕ ਛੋਟਾ ਜਿਹਾ ਸ਼ਬਦ ਆ ਤੂੰ ਪੜ੍ਹ ਲਿਆ ਕਰੇ। ਉਹ ਕਹਿੰਦਾ ਜੀ ਉਹੀ ਤਾਂ ਪੀਣ ਦਾ ਟਾਈਮ ਆ। ਮੈਂ ਕਿਹਾ ਤੂੰ ਨਾਮ ਖੁਮਾਰੀ ਪੀ ਕੇ ਦੇਖ। ਹੈਂ ਜੀ? ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਤੂੰ ਇੱਕ ਵਾਰ ਮੇਰੇ ਵਾਲੀ ਖੁਮਾਰੀ ਪੀ ਕੇ ਦੇਖ। ਉਹਨੇ ਜੀ ਜਾਪ ਕਰਨਾ ਸ਼ੁਰੂ ਕਰਤਾ। ਉਸ ਬੰਦੇ ਨੇ 21ਵੇਂ ਦਿਨ ਅੰਮ੍ਰਿਤ ਛਕ ਲਿਆ।
ਅੱਛਾ।
ਹਾਂ, ਇਹ ਸ਼ਬਦ 'ਚ ਇੰਨੀ ਪਾਵਰ ਆ। ਹੁਣ ਕਈ ਬੰਦੇ ਸੀ ਜਿਹੜੇ ਕਹਿੰਦੇ ਜੀ ਮੇਰੇ ਕੋਲ ਕਿੰਨੇ ਬੱਚੇ ਨੇ ਇਹੋ ਜਿਹੇ। ਇੱਕ ਮਾਨਕੀ ਨਗਰ ਦੀ ਮਹਿਲ ਕਲਾਂ ਦੇ ਕੋਲੇ ਮਾਨਕੀ ਨਗਰ ਆ, ਉੱਥੇ ਦੀ ਕਿਰਨ ਕੁੜੀ ਸੀ। ਉਹਨੇ 6 ਵਾਰੀ ਆਇਲਸ ਦਾ ਪੇਪਰ ਦਿੱਤਾ। ਵੈਸੇ ਬੱਚੇ ਬਹੁਤ ਹੋਰ ਵੀ ਹੈਗੇ ਨੇ, ਮਾਨੂਪੁਰ ਤੋਂ ਹੈਗੇ ਨੇ, ਖੰਨੇ ਦੇ ਕੋਲੇ ਆ ਮਾਨੂਪੁਰ ਪਿੰਡ। ਇਹਨਾਂ ਨੇ 6-6 ਵਾਰੀ 7-7 ਵਾਰੀ ਪੇਪਰ ਦਿੱਤਾ, ਆਇਲਸ ਦਾ ਦਿੱਤਾ, ਪੀਟੀਈ ਦਾ ਦਿੱਤਾ, ਨਿਕਲੇ ਨਹੀਂ। ਫਿਰ ਜਦੋਂ ਮੇਰੇ ਕੋਲ ਆਏ ਵੀ ਅਸੀਂ ਕੀ ਕਰੀਏ, ਕੀ ਕੋਈ ਸੇਵਾ ਦੱਸ ਦਿਓ, ਕੋਈ ਦਾਨ ਪੁੰਨ ਦੱਸ ਦਿਓ, ਕੋਈ ਪੂਜਾ ਪਾਠ ਦੱਸ ਦਿਓ। ਫਿਰ ਆਪਾਂ ਨੇ ਇਹਨਾਂ ਨੂੰ ਜਾਪ ਦਿੱਤਾ ਜੀ, ਘਰ ਮੈਂ ਸੁਖ ਬਾਹਰ ਫੁਨ ਸੁਖਾ, ਹਰ ਸਿਮਰਤ ਸਗਲ ਵਿਨਾਸੇ ਦੁਖਾ। ਇਹਨਾਂ ਨੇ ਜਾਪ ਕੀਤੇ ਜੀ। ਉਹ ਜਾਪ ਕਰਕੇ ਆਪਾਂ ਨੂੰ ਪੁੱਛ ਕੇ ਤਰੀਕ ਲਈ, ਜਿਹੜੀ ਤਰੀਕ ਆਪਾਂ ਉਹਨਾਂ ਨੂੰ ਦੱਸੀ ਚਾਨਣ ਪੱਖ ਦੀ, ਉਹਦੇ ਵਿੱਚ ਉਹਨਾਂ ਨੇ ਪੇਪਰ ਦਿੱਤਾ ਤੇ ਉਹਨਾਂ ਦੀ ਬੈਂਡ ਸਕੁਅਰ ਪੂਰੇ ਹੋ ਗਏ ਜੀ। ਉਹ ਬੱਚੇ ਸਭ ਸੈੱਟ ਨੇ ਜੀ। ਜਾਣੀ ਮੈਂ ਇਹ ਮੰਨਦਾ ਵੀ ਜਿਹੜੇ ਸਥਾਨ ਤੇ ਜਿਹੜੇ ਸਾਧੂ ਆਏ ਹੁੰਦੇ ਨੇ, ਉਹ ਸਰੀਰ ਚਲਿਆ ਜਾਂਦਾ, ਆਤਮਾ ਮਹਾਂਪੁਰਖਾਂ ਦੀ ਸਥਾਨ ਤੇ ਰਹਿ ਜਾਂਦੀ ਆ। ਉਹ ਜਾਂਦੇ ਨਹੀਂ ਹੁੰਦੇ। ਮਤਲਬ ਇੱਕ ਤਾਂ ਹੁੰਦਾ ਵੀ ਭੂਤ ਪ੍ਰੇਤ ਬਣ ਗਏ, ਉਹ ਤਾਂ ਤੰਗ ਕਰਨ ਵਾਸਤੇ ਰਹਿ ਜਾਂਦੇ ਨੇ। ਇੱਕ ਹੁੰਦੇ ਨੇ ਸੰਗਤ ਦਾ ਭਲਾ ਕਰਨ ਵਾਸਤੇ ਮਤਲਬ ਜਿਹੜੇ ਭੂਤ ਪ੍ਰੇਤ ਨੇ ਉਹ ਦੁੱਖ ਦਿੰਦੇ ਨੇ ਜਿਹੜੇ ਸਾਧੂ ਸੰਤ ਨੇ ਸਾਨੂੰ ਸੁੱਖ ਦਿੰਦੇ ਨੇ ਜਦੋਂ ਅਸੀਂ ਆਏ ਨਮਸਕਾਰ ਕਰਕੇ ਸਥਾਨ ਦੇ ਅੰਦਰ ਵੜਦੇ ਹਾਂ, ਹੁਣ ਤੁਸੀਂ ਦੇਖੋ ਕਿਤੇ ਗੁਰੂ ਰਾਮਦਾਸ ਚਲੇ ਗਏ, ਜੇ ਆਪਾਂ ਹਰਮੰਦਰ ਸਾਹਿਬ ਏਦਾਂ ਮੱਥਾ ਟੇਕਦੇ ਧੰਨ ਗੁਰੂ ਰਾਮਦਾਸ, ਇੱਕ ਦੂਜੇ ਨੂੰ ਮਿਲ ਕੇ ਫਤਿਹ ਨਹੀਂ ਬੁਲਾਉਂਦੇ, ਆਪਾਂ ਕਹਿੰਦੇ ਧੰਨ ਗੁਰੂ ਰਾਮਦਾਸ, ਕਿਉਂਕਿ ਉਹ ਹਾਜ਼ਰ ਨੇ।
ਜੀ। ਜੀ, ਜੀ।
ਮੱਲੋ ਮੱਲੀ ਆਪਣੇ ਮੁਖ ਚੋਂ ਨਿਕਲਦਾ। ਅਸੀਂ ਦਮਦਮਾ ਸਾਹਿਬ ਮੱਥਾ ਟੇਕਿਆ, ਜਦੋਂ ਭੋਰਾ ਸਾਹਿਬ ਗਏ ਅਸੀਂ ਉੱਥੇ ਧੰਨ ਗੁਰੂ ਰਾਮਦਾਸ ਨਹੀਂ ਕਿਹਾ, ਅਸੀਂ ਕਿਹਾ ਧੰਨ ਧੰਨ Baba ਦੀਪ ਸਿੰਘ ਜੀ, ਕਿਉਂਕਿ ਉਹ ਹਾਜ਼ਰ ਨੇ ਜੀ।
ਦੀਪ ਸਿੰਘ ਜੀ,
ਜਿਹੜਾ ਵੀ ਅਸਥਾਨ ਜਿਹੜੇ ਮਹਾਪੁਰਸ਼ ਨੇ ਬਣਾਇਆ ਹੁੰਦਾ, ਉਹ ਉੱਥੋਂ ਜਾਂਦੇ ਨਹੀਂ ਹੁੰਦੇ, ਉਹ ਉੱਥੇ ਬੈਠੇ ਆਪਣੇ ਬੱਚੇ, ਜਿਹੜੀ ਆਪਾਂ ਸੰਗਤ ਉੱਥੇ ਜਾਂਦੇ ਆ, ਉਹਨਾਂ ਦੇ ਦੁੱਖ ਸੁਣਨ ਵਾਸਤੇ ਬੈਠੇ ਹੁੰਦੇ ਨੇ ਇਸ ਕਰਕੇ ਜਿੰਨੀ ਵੀ ਸੰਗਤ ਆ, ਅਸੀਂ ਫਿਰ ਨਾ ਸ਼ਬਦਾਂ ਦਾ ਅਭਿਆਸ ਕੀਤਾ ਅਸੀਂ ਇਹ ਸ਼ਬਦ ਦੇਤੇ, ਸੰਗਤ ਨੇ ਜਪੇ, ਤੇ ਮੇਰੇ ਮਨ ਦੇ ਵਿੱਚ ਵੀ ਖਿਆਲ ਆਇਆ ਵੀ ਆਪਾਂ ਸੰਗਤ ਨੂੰ ਸ਼ਬਦ ਦੇਤਾ, ਵੀ ਆਪਾਂ ਖੁਦ ਵੀ ਜਪੋ।
ਜੀ। ਜੀ। ਜੀ।
ਸਾਡੇ ਪਿਤਾ ਜੀ ਵੀ ਦਾਰੂ ਪੀਂਦੇ ਸੀ, 2-3 ਸਾਲ ਉਹਨਾਂ ਨੇ ਬਹੁਤ ਦਾਰੂ ਪੀਤੀ ਤੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਜਾਪ ਸ਼ੁਰੂ ਕੀਤਾ ਹੋਇਆ ਸੀ, ਆ ਮਾਨਸ ਭਰਿਆਣ ਆ।
ਜੀ।
ਅਸੀਂ ਜਾਪ ਸ਼ੁਰੂ ਕੀਤਾ ਤੇ ਬਿਧ ਬਣੀ, ਵੱਡੇ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਸੁਪਨੇ ਦੇ ਵਿੱਚ ਆ ਗਏ ਪਿਤਾ ਜੀ ਦੇ।
ਜੀ।
ਆ ਕੇ ਇਦਾਂ ਸੋਟੀ ਚੁੱਕ ਲਈ ਉੱਪਰ ਨੂੰ, ਕਹਿੰਦੇ ਫੌਜੀਏ ਸ਼ਰਾਬ ਛੱਡਦਾ ਕਿ ਛਡਾਵਾਂ?
ਹਾਂ।
ਇੱਧਰ ਮੇਰੇ ਸ਼ਬਦ ਦੇ 21 ਦਿਨ ਪੂਰੇ ਹੋ ਗਏ, ਉਧਰ ਵੱਡੇ ਮਹਾਰਾਜ ਜੀ ਆ ਗਏ, ਉਹ ਸਾਡੇ ਪਿਤਾ ਜੀ ਨੇ ਅੰਮ੍ਰਿਤ ਛਕ ਲਿਆ, ਸ਼ਰਾਬ ਛੱਡਤੀ।
ਵਾਹਿਗੁਰੂ।
ਮਤਲਬ ਮੇਰਾ ਕਹਿਣ ਦਾ ਗੁਰਬਾਣੀ 'ਚ ਇੰਨੀ ਪਾਵਰ ਆ ਤੇ ਜਿਹੜੇ ਗੁਰੂ ਪੀਰ ਨੇ ਸਾਨੂੰ ਗੁਰਬਾਣੀ ਨਾਲ ਜੋੜਿਆ, ਸਾਡਾ ਭਰੋਸਾ ਬਣ ਜਾਵੇ। ਮਾਤਾ ਜੀ ਸਾਨੂੰ ਇਦਾਂ ਮਤਲਬ ਲੱਗਦੇ ਨੇ, ਜਦੋਂ ਅਸੀਂ ਪ੍ਰਸ਼ਾਦਾ ਵੀ ਛਕਦੇ ਪਹਿਲਾਂ ਕਹਿੰਦੇ ਮਾਤਾ ਜੀ ਤੁਸੀਂ ਛਕੋ, ਸਾਨੂੰ ਛਕਣ ਦੀ ਆਗਿਆ ਬਖਸ਼ੋ।
ਜੀ।
ਜਾਣੀ ਆਪਣੇ ਵਿੱਚ ਇੰਨੀ ਹਿੰਮਤ ਨਹੀਂ ਸੀ ਵੀ ਆਪਾਂ ਰੱਜ ਕੇ ਪ੍ਰਸ਼ਾਦਾ ਵੀ ਛਕ ਲੈਂਦੇ। ਸਾਡੀ ਭੈਣ ਦਾ ਵਿਆਹ ਵੀ ਸਾਡੇ ਰਿਸ਼ਤੇਦਾਰਾਂ ਨੇ ਕੀਤਾ ਸੀ, ਇੰਨੀ ਗਰੀਬੀ ਸੀ। ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਧੰਨ ਧੰਨ ਮਾਤਾ ਸਾਹਿਬ ਕੌਰ ਨੇ ਇੰਨੀ ਕਿਰਪਾ ਕੀਤੀ ਆ, ਅਸੀਂ ਲਗਭਗ ਜੇ ਮੈਂ ਸਾਰੇ ਟੋਟਲ ਨਾਂ ਦੱਸਾਂ ਤਾਂ 20 ਕੁ ਬੇਟੀਆਂ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਦੇ ਵਿਆਹ ਅਸੀਂ ਬਿਨਾਂ ਲੋਕਾਂ ਤੋਂ ਪੈਸਾ ਮੰਗੇ ਤੋਂ ਕਰਤੇ।
ਵਾਹਿਗੁਰੂ।
ਹਾਂਜੀ, ਜਿਨ੍ਹਾਂ ਨੂੰ ਗੁਪਤ ਰੂਪ ਚ ਕਹਿੰਦੇ ਨੇ ਵੀ 11,000 ਦੇ ਆਓ, 21,000 ਦੇ ਆਓ, ਚਲਾ ਉਹਨਾਂ ਨੂੰ ਬੈੱਡ ਤੇ ਅਲਮਾਰੀ ਚੁਕਾ ਦਿਓ, ਉਹ ਗੁਪਤ ਨੇ, ਉਹ ਅਸੀਂ ਗਿਣਤੀ ਚ ਨਹੀਂ ਕਰਦੇ। ਤੇ ਵੀ ਚਲੋ ਕਈ ਵਾਰ ਸੰਗਤ ਵੀ 2-4 ਹਜ਼ਾਰ ਪਾ ਦਿੰਦੀ, ਅਸੀਂ ਵੀ ਪਾ ਦਿੰਦੇ, ਉਹ ਰਲ ਮਿਲ ਕੇ, ਉਹ ਨਹੀਂ ਆਪਾਂ ਗਿਣੇ। ਜਿਨ੍ਹਾਂ ਦੇ ਮਤਲਬ ਗੁਪਤ ਰੂਪ ਚ ਆਪਾਂ ਨੇ ਕਰਤੇ 20-25 ਪਰਿਵਾਰ ਨੇ। ਤੁਸੀਂ ਦੇਖੋ ਵੀ ਜਿਹਦੀ ਅਸੀਂ ਆਰਾਧਨਾ ਕਰਦੇ ਉਹ ਚ ਕਿੰਨੀ ਪਾਵਰ ਹੋਊ, ਕਿੰਨੀ ਸ਼ਕਤੀ ਹੋਊ। ਇੱਕ ਨਵਾਂ ਨਵਾਂ ਬੱਚਾ ਸਾਡੇ ਨਾਲ ਅਵਤਾਰ ਸਿੰਘ ਵੜੈਂਚ ਕੈਨੇਡਾ ਤੋਂ ਜੁੜਿਆ, ਉਹ ਬਹੁਤ ਬਿਮਾਰ ਆ। ਮੈਂ ਤੁਹਾਨੂੰ ਉਹਦੀ ਫੋਟੋ ਦਊਂਗਾ, ਤੁਸੀਂ ਇੱਥੇ ਲਾ ਦਿਓ ਇਹਦੇ ਵਿੱਚ, ਉਹ ਵੀ ਦਰਸ਼ਨ ਕਰ ਲੈਣਗੇ। ਉਹ ਥੋੜ੍ਹੇ ਜਿਹਾ ਮੈਂਟਲੀ ਡਿਸਟਰਬ ਵੀ ਸੀ ਤੇ ਉਹਨੂੰ ਲੱਗਦਾ ਸੀ ਵੀ ਮੇਰਾ ਖੂਨ ਪਾਣੀ ਬਣ ਰਿਹਾ। ਮੈਂ ਕਿਹਾ ਵੀ ਤੁਸੀਂ ਜਾਪ ਕਿੰਨਾ ਕਰ ਸਕਦੇ ਹੋ? ਕਹਿੰਦੇ ਜੀ ਜਾਪ ਨਹੀਂ ਮੈਂ ਕਰ ਸਕਦਾ, ਵੀ ਮੈਂ ਨਾ ਜਦੋਂ ਪਾਠ ਕਰਦਾ ਮੇਰੇ ਮੂੰਹ ਚੋਂ ਹੋਰ ਹੋਰ ਗੱਲਾਂ ਨਿਕਲਣ ਲੱਗ ਜਾਂਦੀਆਂ ਨੇ, ਜਿਵੇਂ ਵੀ ਡੈਡੀ ਤੁਸੀਂ ਕੀ ਕਰਦੇ ਹੋ, ਮੰਮਾ ਤੁਸੀਂ ਕੀ ਕਰਦੇ ਹੋ, ਵੀ ਇਦਾਂ ਨਾ ਮੈਂ ਅਪਸੈਟ ਜਿਹਾ ਹੋ ਜਾਂਦਾ, ਮੇਰੇ ਤੋਂ ਜਾਪ ਹੋਣਾ ਨਹੀਂ। ਮੈਂ ਕਿਹਾ ਵੀ ਤੁਸੀਂ ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਇਦਾਂ ਹੀ ਜਾਪ ਕਰ ਲਓ। ਕਹਿੰਦੇ ਹਾਂ ਮੈਂ ਇਦਾਂ ਕਰ ਲਊ। ਉਹਨੇ ਕੱਲ ਟੈਸਟ ਕਰਾਏ ਨੇ ਜੀ, ਆਪਾਂ ਨੂੰ ਫੋਟੋ ਭੇਜੀ ਉਹਨੇ, ਉਹ ਬਿਲਕੁਲ ਨਾਰਮਲ ਹੋ ਗਿਆ ਜੀ, ਉਹਦਾ ਖੂਨ ਦਾ ਪਾਣੀ ਬਣਨੋਂ ਹਟ ਗਿਆ। ਕੱਲਾ ਸਿਰਫ ਨਾਮ ਦਾ ਜਾਪ ਕਰਦਾ। ਜਾਪ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਦੇਖੋ ਆਪਾਂ ਜਪਜੀ ਸਾਹਿਬ ਪੜ੍ਹਦੇ ਆ, ਉਹਦੇ 'ਚ ਲਿਖਿਆ ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਰਹਿਰਾਸ ਸਾਹਿਬ ਦੇ ਵਿੱਚ ਵੀ ਪੜ੍ਹਦੇ ਆ, ਇਹ ਸ਼ਬਦ ਗੁਰਬਾਣੀ 'ਚ 3 ਵਾਰੀ ਆਉਂਦਾ, ਤਿੰਨ ਵਾਰੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆ। ਕਿਤੇ ਗਾਵੈ ਤੋਹਨੋ ਲਿਖਿਆ ਹੋਇਆ, ਤੁਧਨੋ ਲਿਖਿਆ ਹੋਇਆ, ਮਤਲਬ ਉੱਥੇ ਲਿਖਿਆ ਵੀ ਗਾਵਨ ਤੁਧਨੋ ਸਿੱਧ ਸਮਾਧੀ ਅੰਦਰ। ਜਿਹੜਾ ਬੰਦਾ ਅੱਖਾਂ ਬੰਦ ਕੀਤੀਆਂ, ਸਵਾਸ ਰੋਕੇ ਹੋਏ ਨੇ, ਉਹ ਗਾ ਕਿਵੇਂ ਰਿਹਾ? ਉਹ ਤਾਂ ਗਾ ਨਹੀਂ ਰਿਹਾ, ਚੁੱਪ ਕਰਿਆ ਬੈਠਾ। ਆਪਾਂ ਨੂੰ ਇਹ ਕਿਹਾ ਵੀ ਕਿਸੇ ਇੱਕ ਸ਼ਬਦ ਦੇ ਉੱਤੇ ਤੁਸੀਂ ਇੰਨਾ ਕੁ ਭਰੋਸਾ ਕਰ ਲਓ, ਚੌਂਕੜਾ ਮਾਰ ਕੇ ਉਹ ਸ਼ਬਦ ਨੂੰ ਹਿਰਦੇ 'ਚ ਧਾਰਨ ਕਰਕੇ ਚੁੱਪ ਕਰਕੇ ਬੈਠ ਜਾਓ, ਤੁਸੀਂ ਤਾਂ ਵੀ ਉਹਨੂੰ ਗਾ ਰਹੇ ਹੋ। ਹਾਂਜੀ, ਇਸ ਕਰਕੇ ਮਾਤਾ ਜੀ ਨੇ ਵੱਡੀਆਂ ਵੱਡੀਆਂ ਕਰਾਮਾਤਾਂ ਕੀਤੀਆਂ ਨੇ, ਬੜੀ ਵੱਡੀਆਂ ਸ਼ਕਤੀਆਂ ਦਿਖਾਈਆਂ ਨੇ, ਜਦੋਂ ਤੋਂ ਮੈਂ ਬਾਹਰੋਂ ਆਇਆ ਸੀ ਉਦੋਂ ਤੋਂ ਲੈ ਕੇ।
ਅੱਛਾ ਜੀ।
ਇਹੋ ਜਿਹੇ ਪਰਿਵਾਰ ਸੀ ਆਪਣੇ ਕੋਲੇ ਵੀ ਜਿਹੜੇ ਕਹਿੰਦੇ ਹੁੰਦੇ ਸੀ ਬਈ ਸਾਡਾ ਸ਼ਾਇਦ ਕੁਝ ਵੀ ਨਹੀਂ ਬਣਨਾ, ਸਾਡੇ ਅੰਤਾਂ ਦੀ ਗਰੀਬੀ ਆ, ਸਾਡੇ ਪੈਸਾ ਬਿਲਕੁਲ ਨਹੀਂ ਹੈ, ਅਸੀਂ ਕੁਝ ਵੀ ਨਹੀਂ ਕਰ ਸਕਦੇ, ਅਸੀਂ ਤਾਂ ਰੁਲ ਜਾਂਗੇ। ਜਿਹੜੇ ਇਹੋ ਜਿਹੇ ਸੀ, ਅੱਜ ਉਹ ਵਿਆਜ ਤੇ ਪੈਸੇ ਦੇਣ ਲੱਗ ਗਏ। ਹਾਂਜੀ, ਉਹਨਾਂ ਨੇ ਗੱਡੀਆਂ ਪਾ ਲੀਆਂ ਤੇ ਆਪੋ ਆਪਣੇ ਬਿਜ਼ਨਸ ਚਲਾ ਲਏ। ਇੱਕ ਮਾਤਾ ਬੀਬੀ ਭੈਣ ਸਮਰਾਲੇ ਵੱਲੋਂ ਆ, ਉਹਨਾਂ ਦੇ ਬੇਟੇ ਦਾ ਵਿਆਹ ਨਹੀਂ ਸੀ ਹੁੰਦਾ। ਮੈਂ ਜਦੋਂ ਦੇਖਿਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੁਕ ਜਾਓ, ਹਜੇ ਸਮਾਂ ਨਹੀਂ ਆਇਆ, ਥੋੜਾ ਜਿਹਾ ਰੁਕ ਜਾਓ, ਜਦੋਂ ਸਮਾਂ ਆ ਗਿਆ ਆਪਾਂ ਉਦੋਂ ਵਿਆਹ ਕਰਾਂਗੇ। ਉਹ ਥੋੜੇ ਜਿਹੇ ਕੌੜੇ ਸੁਭਾਅ ਦੇ ਸੀ। ਉਹ ਕਹਿੰਦੇ ਵੀ ਨਹੀਂ ਬਾਬਾ ਜੀ, ਤੁਸੀਂ ਸਾਰਿਆਂ ਦੇ ਕੰਮ ਕਰੀ ਜਾਂਦੇ ਹੋ। ਅਸੀਂ ਆਪਣੇ ਸਮਾਗਮ ਜਦੋਂ ਕਰਦੇ ਹਾਂ, ਜਿਵੇਂ ਹੁਣ ਆਪਣਾ ਸਮਾਗਮ 20 ਤਰੀਕ ਦਾ ਆ ਰਿਹਾ, ਬਹੁਤ ਤਗੜਾ ਸਮਾਗਮ ਆ, 20 ਜੁਲਾਈ ਦਿਨ ਐਤਵਾਰ ਦਾ, ਤੇ ਉਹਦੇ ਤੇ ਵੀ ਮਤਲਬ ਜਿਹੜੀ ਸੰਗਤ ਦੇ ਕਾਰਜ ਹੋ ਗਏ ਉਹਨਾਂ ਦੇ ਨਾਂ ਲੈ ਕੇ ਅਰਦਾਸ ਕਰਦੇ ਆ ਮਹੀਨੇ ਦੇ ਅੰਦਰ ਅੰਦਰ। ਅਸੀਂ ਬਹੁਤ ਲੰਮਾ ਚੌੜਾ ਟਾਈਮ ਨਹੀਂ ਪਾਉਂਦੇ ਵੀ 6 ਮਹੀਨੇ ਠਹਿਰੋ, ਸਾਲ ਠਹਿਰੋ। ਜੇ ਆਪਣੀ ਸਮਝ ਚ ਆ ਗਿਆ ਵੀ ਗੁਰਬਾਣੀ ਨਾਲ ਇਲਾਜ ਹੋ ਜੂ, ਵੀ ਇਹਨੂੰ ਭਰੋਸਾ ਬਣਿਆ ਹੋਇਆ, ਆਪਾਂ ਸਵਾ ਮਹੀਨੇ ਚ ਠੀਕ ਕਰ ਦਿੰਨੇ ਆ। ਜੇ ਕੋਈ ਬੰਦਾ ਕਿੰਤੂ ਪਰੰਤੂ ਵਾਲਾ ਹੋਵੇ, ਆਪਾਂ ਹੱਥ ਜੋੜ ਦਿੰਨੇ ਆ, ਆਪਾਂ ਨੂੰ ਕੋਈ ਲਾਲਚ ਨਹੀਂ। ਆਪਾਂ ਹੱਥ ਜੋੜ ਕੇ ਕਹਿ ਦਿੰਨੇ ਆ, ਭਾਈ ਕਿਰਪਾ ਕਰੋ, ਜੇ ਕੋਈ ਹੋਰ ਸਾਧੂ ਮਿਲਦੇ ਨੇ ਉੱਥੇ ਚਲੇ ਜਾਓ, ਤੁਹਾਡੀ ਬਿਮਾਰੀ ਆਊਟ ਆਫ ਕੰਟਰੋਲ ਆ, ਮੈਂ ਨਹੀਂ ਕਰ ਸਕਦਾ। ਆਪਾਂ ਵਹਿਮਾਂ ਭਰਮਾਂ ਚ ਨਹੀਂ ਪਾਉਂਦੇ। ਜੇ ਬੰਦਗੀ ਕਰਨੀ ਤਾਂ ਆ ਮੇਰੇ ਚਾਰੇ ਦਰਵਾਜ਼ੇ ਖੁੱਲੇ ਆ, ਜੇ ਬੰਦਗੀ ਨਹੀਂ ਕਰ ਸਕਦੇ ਤੁਹਾਡਾ ਤੇ ਸਾਡਾ ਕੋਈ ਮੇਲ ਨਹੀਂ। ਤੇ ਅਸੀਂ ਉਹ ਮਾਤਾ ਨੂੰ ਸਮਝਾਇਆ ਤੇ ਜਾਪ ਲੈ ਗਈ, ਭਜਨ ਕੀਤਾ। ਸਾਡਾ ਮਨ ਹੁੰਦਾ ਜਿਹੜੇ ਬੱਚਿਆਂ ਦਾ ਵਿਆਹ ਨਹੀਂ ਹੁੰਦਾ ਉਹ ਲਾਵਾਂ ਦਾ ਪਾਠ ਕਰਨ ਚਾਰ ਲਾਵਾਂ ਦਾ ਪਾਠ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਜੋਦੜੀਆਂ ਕਰਨ, ਕਿਉਂਕਿ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਵੀ ਕੀ ਕਹਿਣਾ।
ਜੀ,
ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਹੈ ਜੀ, ਸਾ ਬਿਦ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।
ਸਤਿਗੁਰਾ, ਕੋਈ ਬਾਤ ਨਾ
ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਐ ਚੂਕੇ ਸਭ ਸੋਗ ਸੰਤਾਪੇ। ਸਾਰੇ ਦੁੱਖ ਕੱਟੇ ਜਾਣਗੇ ਵੀ ਉਹਨੇ ਜੁਗਤੀ ਦਿੱਤੀ ਆ। ਪਾਠ ਸ਼ੁਰੂ ਕਰਤਾ, 10 ਦਿਨ ਕਰ ਲਿਆ ਕਰਨ, ਛੱਡ ਦਿਆ ਕਰਨ, ਕਰ ਲਿਆ ਕਰਨ, ਛੱਡ ਦਿਆ ਕਰਨ। ਮੈਂ ਕਿਹਾ ਵੀ ਐਂ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਜਾਪ ਕਰਦੇ ਹੋਵੋ ਤੇ ਕਾਰਜ ਹੋਵੇ ਨਾ। ਚਲੋ ਜੇ ਇੱਕ ਰਿਸ਼ਤਾ ਆਇਆ, ਮੈਂ ਕਿਹਾ ਵੀ ਦੇਖ ਲਓ। ਕਹਿੰਦੇ ਜੀ ਨਹੀਂ ਦੇਖਣਾ ਦਿਖਾਉਣਾ ਕੁਛ ਨਹੀਂ, ਕਰ ਦਿਓ ਤੁਸੀਂ।
ਤੇ ਚਲੋ ਅਸੀਂ ਉੱਥੇ ਆਪਣੇ ਸਥਾਨ ਤੇ ਸੰਤ ਆਸ਼ਰਮ ਘਣਗਸ ਅਸੀਂ ਉੱਥੇ ਕਰਤਾ ਜੀ। ਤੇ ਮੈਂ ਕਿਹਾ ਵੀ ਤੁਸੀਂ ਨਾ ਸਵਾ ਮਹੀਨਾ ਰੁਕ ਕੇ ਵਿਆਹ ਕਰਿਓ, ਵੀ ਉਹ ਜਿਹੜਾ ਮੈਨੂੰ ਸਮਾਂ ਦਿਖਦਾ ਉਹ ਲੰਘ ਜਾਣ ਦਿਓ ਤੁਸੀਂ, ਕੋਈ ਨਾ। ਕਹਿੰਦੀ ਤੁਸੀਂ ਤਾਂ ਜੀ ਪਹਿਲਾਂ ਹੀ ਅਸੀਂ ਤਾਂ ਇੰਨੇ ਲੇਟ ਹੋ, ਤੁਸੀਂ ਹੋਰ ਲੇਟ ਕਰੀ ਜਾਂਦੇ ਹੋ। ਉਹ ਮੈਂ ਕਿਹਾ ਵੀ ਦੇਖੋ, ਸਾਧੂ ਸੰਤਾਂ ਨੂੰ ਨਾ ਤ੍ਰਿਕਾਲਦਰਸ਼ੀ ਹੁੰਦੀ ਆ। ਤੁਹਾਡੇ ਯਾਦ ਆ, ਹੰਸਾਲੀ ਵਾਲੇ ਮਹਾਰਾਜ ਨੇ ਇੱਕ ਦਿਨ ਕਿਹਾ ਸੀ ਵੀ ਬੇਟੇ ਆਹ 50 ਰੁਪਏ ਲੈ ਜਾਓ। ਉਹ ਮਾਤਾ ਕਹਿੰਦੀ ਨਾ ਨਾ, ਸੰਤਾਂ ਤੋਂ ਲੈਣੇ ਆ ਕਿ ਦੇਣੇ ਆ? ਉਹ ਕਹਿੰਦੇ ਬੀਬਾ ਤੁਸੀਂ ਲੈ ਜਾਓ। ਉਹ ਕਹਿੰਦੇ ਨਾ ਮਹਾਰਾਜ, ਅਸੀਂ ਨਹੀਂ ਲੈਣੇ ਤੁਹਾਤੋਂ। ਫਿਰ ਤੀਜੀ ਵਾਰ ਕਹਿੰਦੇ, ਉਹ ਉੱਠ ਕੇ ਤੁਰ ਪਈ, ਕਹਿੰਦੀ ਅਸੀਂ ਨਹੀਂ ਲੈਣੇ। ਮਹਾਰਾਜ ਨੇ ਨਾ ਮੁੰਡਾ ਵਾਪਸ ਬੁਲਾ ਲਿਆ। ਕਹਿੰਦੇ ਬੇਟੇ ਉਰੇ ਆ, ਆਹ 50 ਰੁਪਏ ਹੱਥ 'ਚ ਘੁੱਟ ਕੇ ਫੜ ਕੇ ਲੈ ਜਾ। ਉਹ ਜਦੋਂ ਇਹ ਤਾਂ ਜਾਣ ਲੱਗੇ, ਥੋੜੀ ਦੂਰ ਜਾ ਕੇ ਕਹਿੰਦਾ ਮੰਮੀ ਬਾਬਾ ਜੀ ਨੇ ਆਦੇ 50 ਰੁਪਏ ਦਿੱਤੇ। ਮੁੰਡੇ ਨੂੰ ਉੱਥੇ ਛੱਡਿਆ ਹੀ, 50 ਰੁਪਏ ਬਾਬਾ ਜੀ ਦੇ ਮੂਹਰੇ ਧਰ ਕੇ ਕਹਿੰਦੇ ਬਾਬਾ ਜੀ ਤੁਸੀਂ ਹੋਰ ਹੀ ਕੁਛ ਕਰਤਾ, ਅਸੀਂ ਤੁਹਾਨੂੰ ਪੈਸੇ ਦੇਣੇ ਆ ਕਿ ਲੈਣੇ ਆ? ਜਦੋਂ ਉਧਰ ਨੂੰ ਗਈ, ਉਧਰੋਂ ਜੀ ਉਸ ਮੁੰਡੇ ਦੇ ਉੱਤੋਂ ਜੀ ਬੱਸ ਲੰਘ ਗਈ, ਮੁੰਡਾ ਮਰ ਗਿਆ। ਉਹ ਆ ਕੇ ਰੋਵੇ, ਕਹਿੰਦੀ ਮਹਾਰਾਜ ਮੁੰਡਾ ਮਰ ਗਿਆ। ਕਹਿੰਦਾ ਮਾਂ ਤਾਂ ਹੀ ਤਾਂ 50 ਰੁਪਏ ਦਿੰਦਾ ਸੀ, 50 ਸਾਲ ਉਮਰ ਵਧਾ ਰਿਹਾ ਸੀ ਇਹਦੀ, ਤੂੰ ਲਈ ਨਹੀਂ, ਮੈਂ ਕੀ ਕਰਾਂ?
ਹਾਏ ਹਾਏ।
ਮੈਂ ਤਾਂ ਧੱਕੇ ਨਾਲ ਉਮਰ ਵਧਾਉਣਾ ਤੇ ਤੂੰ ਤਾਂ ਨਹੀਂ ਵਧਾਈ ਜਾਂਦੀ। ਸਾਧੂ ਤ੍ਰਿਕਾਲਦਰਸ਼ੀ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ। ਉਹ ਚਲੋ ਆਪਾਂ ਤਾਂ ਨਹੀਂ ਏਡੀ ਅਵਸਥਾ ਦੇ ਮਾਲਕ, ਪਰ ਦੇਖੋ ਜਿਹੜਾ ਬੰਦਾ ਕੰਮ ਕਰਦਾ, ਹੁਣ ਤੁਸੀਂ ਇਹ ਕੰਮ ਕਰਦੇ, ਪੋਡਕਾਸਟ ਕਰਦੇ, ਤੁਹਾਨੂੰ ਪਤਾ ਵੀ ਕਿਹੜਾ ਬੰਦਾ ਬੰਦਗੀ ਵਾਲਾ, ਬੰਦਗੀ ਤੇ ਬੋਲ ਸਕਦਾ, ਕਿਹੜਾ ਪੜ੍ਹਾਈਆਂ ਤੇ ਬੋਲ ਸਕਦਾ, ਕਿਹੜਾ ਸਾਇੰਸ ਤੇ ਬੋਲ ਸਕਦਾ ਹੈ ਜੀ। ਤੁਹਾਨੂੰ ਪਤਾ ਵੀ ਇਹ ਮੈਥਮੈਟਿਕਸ ਵਾਲਾ ਹੈ, ਤੁਹਾਨੂੰ ਸਾਰਿਆਂ ਬਾਰੇ ਪਤਾ ਹੋਊਗਾ, ਤੁਸੀਂ ਉਹਨੂੰ ਉਹੀ ਸਵਾਲ ਕਰੋਗੇ। ਹੁਣ ਤੁਸੀਂ ਮੇਰੇ ਤੋਂ ਤੁਸੀਂ ਸਾਇੰਸ ਦੀਆਂ ਕਿਤਾਬਾਂ ਦੀ ਗੱਲ ਕਰੋ, ਮੈਂ ਕੀ ਦੱਸੂ? ਮੈਂ ਜਿਹੜਾ ਅਭਿਆਸ ਕਰਦਾ ਮੈਂ ਤੁਹਾਨੂੰ ਉਹ ਦੱਸੂਗਾ। ਇਸ ਕਰਕੇ ਅਸੀਂ ਉਹਨੂੰ ਸਮਝਾਇਆ ਬਹੁਤ ਤੇ ਉਹ ਨਾ ਸਮਝੇ। ਉਹਨਾਂ ਨੇ ਅਗਲੇ ਹਫ਼ਤੇ ਵਿਆਹ ਰੱਖਤਾ।
ਅੱਛਾ।
ਹਾਂ, ਵਿਆਹ ਚਲੋ ਅਸੀਂ ਜਾਣਾ ਸੀ, ਜਾਣਾ ਪੈਣਾ ਸੀ, ਸਾਡੀ ਜ਼ਿੰਮੇਵਾਰੀ ਸੀ। ਅਸੀਂ ਗਏ, ਰਾਤ ਨੂੰ ਵੀ ਗਏ ਤੇ ਜਿੰਨੇ ਜਿੰਨੇ ਕਾਰਜ ਹੁੰਦੇ ਨੇ ਸਾਰੇ ਅਸੀਂ ਕੀਤੇ। ਸਮਾਂ ਲੱਗ, ਕਹਿੰਦੀ ਲੈ ਦੇਖ ਲਿਆ, ਤੁਸੀਂ ਕਹਿੰਦੇ ਸੀ ਐਵੇਂ ਸਾਨੂੰ ਡਰਾਈ ਜਾਂਦੇ ਸੀ, ਐਵੇਂ ਨਹੀਂ ਡਰਾਈਦਾ, ਅਸੀਂ ਤੁਹਾਡੇ ਬਹੁਤ ਨੇੜੇ ਆ, ਜਿਹੜੀ ਸੰਗਤ ਨੇੜੇ ਹੋਵੇ ਉਹਨੂੰ ਨਹੀਂ ਡਰਾਈਦਾ, ਸਾਰਾ ਕੁਝ ਤਾਂ ਇੰਨਾ ਵਧੀਆ ਹੋ ਗਿਆ। ਮੈਂ ਕਿਹਾ ਵੀ ਤੈਨੂੰ ਲੱਗਦਾ ਵਧੀਆ ਹੋ ਗਿਆ। ਹਾਂ, ਫਿਰ ਮੈਂ ਉਹਨੂੰ ਦੱਸਿਆ, ਇੱਕ ਸਮਾਗਮ ਸੀ ਆਪਣਾ ਪਿਛਲੇ ਸਾਲ ਵਾਲੇ ਸੀ, ਜੁਲਾਈ ਵਾਲਾ, ਤੇ ਮੈਂ ਕਿਹਾ ਵੀ ਇਹ ਗੁੜੀਆ ਨੂੰ ਨਾ ਇਹਦੇ ਪੇਕੀ ਭੇਜ ਦਿਓ, ਤੁਸੀਂ ਇਕੱਲੇ ਮੇਰੇ ਕੋਲ ਆਇਓ, ਇਹ ਗੁੜੀਆ ਤੁਹਾਡੇ ਨਾਲ ਗੱਡੀ 'ਚ ਹੋਣੀ ਨਹੀਂ ਚਾਹੀਦੀ। ਉਹ ਕਹਿੰਦੇ ਵੀ ਚਲੋ ਠੀਕ ਹੈ, ਇਹ ਮੰਨ ਲੈਂਦੇ ਆ। ਉਹ ਗੁੜੀਆ ਵੀ ਚਲੀ ਗਈ ਉੱਧਰ, ਇਹ ਆ ਗਏ। ਜਦੋਂ ਇਹ ਮੇਰੇ ਕੋਲ ਆਏ, ਇਹਨਾਂ ਦੀ ਗੱਡੀ ਦਾ ਇੰਨਾ ਜ਼ਬਰਦਸਤ ਐਕਸੀਡੈਂਟ ਹੋਇਆ, ਮਾਂ ਤੇ ਪੁੱਤ ਵਿੱਚ ਬੈਠੇ ਸੀ, ਜਾਨਾਂ ਹੀ ਬਚੀਆਂ ਬਸ, ਗੱਡੀ ਨਹੀਂ ਬਚੀ। ਕੀ ਆਪਾਂ ਨੂੰ ਕੀ ਦਿਖ ਰਿਹਾ ਸੀ ਵੀ ਜਾਣੀ ਜੇ ਉਹ ਲੜਕੀ ਵਿੱਚ ਬੈਠੀ ਹੁੰਦੀ, ਤਿੰਨਾਂ ਨੇ ਮਰ ਜਾਣਾ ਸੀ।
ਵਾਹ।
ਮਾਂ ਨੇ ਵੀ ਮਰਨਾ ਸੀ, ਮੁੰਡੇ ਨੇ ਵੀ ਮਰਨਾ ਸੀ, ਲੜਕੀ ਨੇ ਵੀ ਮਰਨਾ ਸੀ। ਮਤਲਬ ਸਾਧੂ ਨਾਲ ਜਿੱਦ ਨਹੀਂ ਕਰਨੀ, ਜੁਗਤੀ ਪੁੱਛਣੀ ਆ ਵੀ ਤੁਸੀਂ ਦੱਸੋ ਸਾਨੂੰ ਵੀ ਸਾਡੀ ਪ੍ਰੋਬਲਮ ਸੋਲਵ ਕਿਵੇਂ ਹੋਊਗੀ। ਇਸ ਕਰਕੇ ਜਿੰਨੀ ਸੰਗਤ ਨੇ ਆਪਾਂ ਨੂੰ ਪੁੱਛ ਕੇ ਕਾਰਜ ਕੀਤੇ। ਹੁਣ ਇੱਕ ਪ੍ਰੇਮੀ ਸੀਗਾ, ਉਹਦਾ ਨਾਮ ਧੁੰਮੀ ਸਾਹਿਬ ਆ, ਖੰਨੇ ਦੇ ਏਰੀਏ ਦੇ ਵਿੱਚ ਆ। ਉਹਦੀ ਘਰ ਵਾਲੀ ਬੀਬੀ ਦੇ ਵਿੱਚ ਇੰਨੇ ਭੂਤ, ਇੰਨੀਆਂ ਚੜੇਲਾਂ, ਜਿੰਨੀਆਂ ਮੈਂ ਮੰਨਦਾ ਵੀ ਨਹੀਂ, ਇੰਨੀਆਂ ਜ਼ਿਆਦਾ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜੇ ਅਰਦਾਸ ਕਰੀਏ, ਉਹ ਸਾਡਾ ਚੋਲਾ ਫੜ ਫੜ ਕੇ ਸਾਨੂੰ ਬਾਹਰ ਨੂੰ ਧੱਕੇ, ਭਾਜੋ ਤੁਸੀਂ, ਮੈਨੂੰ ਕੱਢੋ ਨਾ, ਭਾਜੋ। ਉਹ ਮਗਾ ਭੈਣੇ ਤੇਰਾ ਘਰ ਆ, ਤੈਨੂੰ ਨਹੀਂ ਕੱਢਦੇ, ਜਿਹੜੇ ਤੇਰੇ ਵਿੱਚ ਭੂਤ ਚੜੇਲਾਂ ਨੇ ਉਹਨਾਂ ਨੂੰ ਕੱਢ ਰਹੇ ਆ। ਫਿਰ ਉਹਨਾਂ ਦੇ ਕਿੰਨੇ ਕਾਰਜ ਸੀ ਜੀ। ਉਹਨਾਂ ਦੇ ਮੁੰਡੇ ਦਾ ਵਿਆਹ ਨਹੀਂ ਸੀ ਹੁੰਦਾ ਮਨਪਸੰਦ ਕੁੜੀ ਨਾਲ, ਉਹ ਵੀ ਕਰਵਾਇਆ, ਭੈਣ ਨੂੰ ਵੀ ਠੀਕ ਕੀਤਾ। ਪੁਰਾਣੀ ਕੋਠੀ ਉਹਨਾਂ ਦੀ ਏਡੀ ਵੱਡੀ ਸੀ, ਕਈ ਕਰੋੜ ਦੀ, ਉਹ ਵੇਚੀ, ਨਵੀਂ ਕੋਠੀ ਉਦੋਂ ਮਹਿੰਗੀ ਬਣਾਈ, ਕਰਜ਼ੇ ਲਾਹੇ ਉਹਨਾਂ ਦੇ, ਪੂਰਾ ਤਕੜਾ ਬਿਜ਼ਨਸ ਚੱਲਦਾ ਉਹਨਾਂ ਦਾ। ਜਿਹੜੇ ਆਸਟ੍ਰੇਲੀਆ ਨੂੰ ਲੋਕ ਜਾਂਦੇ ਨੇ ਉਹਨਾਂ ਨੂੰ ਫੰਡ ਸ਼ੋਅ ਕਰਦੇ ਨੇ ਕਈ ਕਈ ਕਰੋੜ ਦਾ। ਇਸ ਕਰਕੇ ਮਤਲਬ ਜਦੋਂ ਤੁਸੀਂ ਜੁੜ ਗਏ, ਅਸੀਂ ਤੁਹਾਨੂੰ ਮਾਤਾ ਸਾਹਿਬ ਕੌਰ ਦਾ ਰਸਤਾ ਦੱਸਤਾ, ਤੁਸੀਂ ਉਹਨਾਂ ਦੀ ਆਰਾਧਨਾ ਸ਼ੁਰੂ ਕਰਤੀ। ਆਰਾਧਨਾ ਕੀ ਸ਼ਬਦ ਦੀ, ਸਰੂਪ ਸਾਹਮਣੇ ਕਿਹੜਾ ਰੱਖਣਾ? ਮਾਤਾ ਸਾਹਿਬ ਕੌਰ ਦਾ। ਕੋਈ ਵਿਚੋਲਾ ਬਣੂਗਾ ਆਪਣਾ, ਉਹ ਵਿਚੋਲਾ ਸਾਡੀ ਬਾਂਹ ਫੜ ਕੇ ਸਾਨੂੰ ਸਿਰੇ ਲਗਾਊਗਾ। ਕਈ ਨੇ, ਇੱਕ ਮੁੰਡਾ ਕੀ ਸ਼ਮਸ਼ੇਰ ਸਿੰਘ ਉਹਦਾ ਨਾਮ ਅਮਲੋਚ, ਉਹ ਨਾ ਗੋਹੇ ਦੀ ਟਰਾਲੀ ਢੋਂਦਾ ਸੀ ਤੇ ਉਹ ਜੀ ਮੇਰੇ ਕੋਲ ਆ ਕੇ ਰੋਇਆ ਕਰੇ, ਬਾਬਾ ਜੀ ਸਾਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ, ਬਾਬਾ ਜੀ ਮੈਂ ਅਨਪੜ੍ਹ ਬੰਦਾ, ਸਵੇਰ ਤੋਂ ਸ਼ਾਮ ਤੱਕ ਗੋਹੇ ਦੀਆਂ ਟਰਾਲੀਆਂ ਢੋਣਾ, ਗੋਬਰ ਦੀਆਂ। ਹਾਂ, ਕਿਤੇ ਬੜੇ ਬੜੇ ਫਾਰਮ ਸੀ ਵੀ ਇੱਥੋਂ ਗੋਬਰ ਗੈਸ ਤੋਂ ਗੋਹਾ ਭਰ ਲੈਣਾ, ਉੱਥੇ ਲਿਜਾ ਕੇ ਆਪਾਂ ਦੇਖਦੇ ਨਾ ਰੋਡ ਤੇ ਜਾਂਦਾ ਮੁਸ਼ਕ ਮਾਰਦਾ, ਪਿੱਛੇ ਲੰਘਿਆ ਵੀ ਨਹੀਂ ਜਾਂਦਾ ਹੁੰਦਾ। ਉਹ ਇੰਨੀ ਗੰਦੀ ਟਰਾਲੀ ਚਲਾਉਂਦਾ ਸੀ ਹਰ ਰੋਜ਼, ਕਈ ਸਾਲਾਂ ਤੋਂ, 15-20 ਸਾਲਾਂ ਤੋਂ, ਵੀ ਮੇਰਾ ਵੀ ਕੁਝ ਬਣ ਸਕਦਾ। ਸ਼ਮਸ਼ੇਰ ਸਿੰਘ ਸੀ ਉਹਦਾ ਨਾਮ, ਸ਼ੇਰਾ ਸ਼ੇਰਾ ਕਹਿੰਦੇ ਸੀ ਉਹਨੂੰ। ਮੈਂ ਸੋਚਿਆ ਕਰਾਂ, ਮੈਂ ਕਿਹਾ ਯਾਰ ਇਹਦਾ ਮੈਂ ਕੀ ਕਰ ਸਕਦਾ, ਗੋਹਾ ਢੋਂਦਾ ਢੋਈ ਜਾਵੇ। ਤੇ ਉਹ ਕਹਿੰਦਾ ਵੀ ਤੁਸੀਂ ਸਾਰੇ ਪਰਿਵਾਰ ਨੂੰ ਕਹਿਤਾ ਵੀ ਮਾਤਾ ਸਾਹਿਬ ਕੌਰ ਦਾ ਨਾਮ ਜਪਿਆ ਕਰੋ, ਵੀ ਮੈਨੂੰ ਵੀ ਕਹਿ ਦਿਓ। ਮੈਂ ਕਿਹਾ ਤੂੰ ਮੇਰੀ ਮਾਤਾ ਸਾਹਿਬ ਕੌਰ ਨੂੰ ਗੋਹੇ 'ਚ ਲੈ ਕੇ ਜਾਵੇਂਗਾ, ਮੇਰਾ ਜੀ ਨਾ ਕਰੇ ਉਹਨੂੰ ਕਹਿਣ ਨੂੰ ਜੀ। ਜਿਵੇਂ ਇੱਕ ਵਾਰ ਉਹ ਕੋਈ ਡਿੱਗ ਗਿਆ ਸੀਗਾ ਚਿੱਕੜ ਦੇ ਵਿੱਚ ਨਿਹੰਗ ਸਿੰਘ, ਉਹ ਜਦੋਂ ਡਿੱਗਿਆ ਹੋਇਆ ਕਹੀ ਜਾਵੇ, ਹੇ ਹਨੂਮਾਨ ਮੈਨੂੰ ਚਿੱਕੜ ਚੋਂ ਕੱਢ ਲਾ, ਹੇ ਹਨੂਮਾਨ ਮੈਨੂੰ ਚਿੱਕੜ ਚੋਂ ਕੱਢ ਲਾ। ਉਹ ਆਪਣੇ ਵਰਗਾ ਸਿੰਘ ਲੰਘਿਆ ਜਾਵੇ, ਉਹ ਕਹਿੰਦਾ ਸਿੰਘ ਤੂੰ ਗੁਰੂ ਗੋਬਿੰਦ ਸਿੰਘ ਦਾ, ਤੂੰ ਇੱਥੋਂ ਚਿੱਕੜ 'ਚ ਡਿੱਗਿਆ ਕਹੀ ਜਾਂਦਾ ਹਨੂਮਾਨ ਨੂੰ ਵੀ ਮੈਨੂੰ ਕੱਢ ਲਾ। ਕਹਿੰਦਾ ਮੇਰਾ ਗੁਰੂ ਗੋਬਿੰਦ ਸਿੰਘ ਸੋਹਣਾ ਬਹੁਤ ਆ, ਮੈਂ ਉਹਨੂੰ ਚਿੱਕੜ 'ਚ ਵਾੜਨਾ ਨਹੀਂ ਚਾਹੁੰਦਾ, ਇਹ ਕੰਮ ਮੈਂ ਹਨੂਮਾਨ ਤੋਂ ਕਰਾਊਂਗਾ। ਫਿਰ ਮੈਂ ਕਿਹਾ ਮੇਰੀ ਮਾਤਾ ਨੂੰ ਵੀ ਨਾ ਕਿਤੇ ਹੈ ਜੀ ਗੋਹੇ 'ਚ ਨਾ ਲੈ ਜਾਵੇ। ਉਹ ਜੀ ਫਿਰ ਇੱਕ ਦਿਨ ਉਹ ਰੋਣ ਲੱਗ ਗਿਆ ਪੈਰ ਫੜ ਕੇ ਵੀ ਤੁਸੀਂ ਕਿਰਪਾ ਹੀ ਕਰ ਦਿਓ ਜੀ, ਮੈਨੂੰ ਕਹੋ ਮੈਂ ਕਿਹਾ ਤੂੰ ਆਪੇ ਜਪ ਲਾ। ਕਹਿੰਦਾ ਨਹੀਂ, ਤੁਸੀਂ ਕਹੋ। ਉਹ ਸਿਉੜੇ ਵਾਲੇ ਸੰਤਾਂ ਨੂੰ ਮੰਨਦੇ ਸੀ ਬਹੁਤ ਜ਼ਿਆਦਾ। ਮੈਂ ਕਿਹਾ ਚਲੋ ਵੀ ਭਾਈ ਸਾਹਿਬ ਜੀ, ਆਹ ਲਓ ਮਾਤਾ ਜੀ ਦੀ ਫੋਟੋ ਲੈ ਲਓ, ਸਰੂਪ ਲੈ ਲਓ ਤੇ ਤੁਸੀਂ ਇੱਦਾਂ ਆਸਣ ਤੇ ਰੱਖ ਕੇ ਤੁਸੀਂ ਮਾਤਾ ਜੀ ਮਾਤਾ ਜੀ ਕਰੀ ਜਾਇਆ ਕਰੋ। ਦੇਖੋ ਜੀ, ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ, ਇਹ ਕੋਈ ਅਤਕਥਨੀ ਨਹੀਂ। ਮੈਂ ਜਿੰਨੇ ਬਚਨ ਆਪਣੇ ਇਸ kissa panjab ਦੇ ਉੱਤੇ ਮੈਂ ਬੋਲੂੰਗਾ, ਅਸੀਂ ਜਿਹੜੇ ਬੰਦਿਆਂ ਦਾ ਨਾਂ ਲਵਾਂਗੇ, ਅਸੀਂ ਤੁਹਾਨੂੰ ਮਿਲਾਵਾਂਗੇ। ਤੁਸੀਂ ਉਹਨਾਂ ਦੀ ਪੂਰੀ ਪੈਰਵੀ ਕਰ ਸਕਦੇ ਹੋ ਵੀ ਇਹ ਅਸਲੀਅਤ ਵਿੱਚ ਸੱਚ ਵਿੱਚ ਹੋਇਆ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੀ ਆਰਾਧਨਾ ਕੀਤੀ, ਜਾਪ ਕੀਤਾ ਤੇ ਕਾਰਜ ਰਾਸ ਹੋਏ। ਉਹਦਾ ਇੱਕ ਬੱਚਾ ਕੈਨੇਡਾ ਗਿਆ ਹੋਇਆ ਸੀ। ਇੱਕ ਦਿਨ ਉਹਦੇ ਮਨ ਚ ਆਇਆ ਰਾਤ ਨੂੰ ਸੁੱਤੇ ਪਏ ਦੇ ਵੀ ਯਾਰ ਪਾਪਾ ਉੱਥੇ ਵਿਚਾਰਾ ਗੋਹਾ ਢੋਂਦਾ, ਮੈਂ ਕੈਨੇਡਾ 'ਚ ਰਹਿਣਾ ਗੋਰੀਆਂ 'ਚ, ਵੀ ਕਿਉਂ ਨਾ ਪਾਪੇ ਨੂੰ ਵੀ ਕੈਨੇਡਾ ਦਿਖਾ ਦਈਏ। ਤੁਸੀਂ ਯਕੀਨ ਮੰਨੋ ਜੀ, 7 ਸਾਲ ਹੋ ਗਏ ਉਹ ਬੰਦੇ ਨੂੰ ਕੈਨੇਡਾ ਚਲਿਆ ਗਿਆ ਜੀ। ਉਹ ਮੈਂ ਕਿਹਾ ਹੁਣ ਕੀ ਕਰਦਾ? ਕਹਿੰਦਾ ਜੀ ਲੋਅਰ ਟੀ-ਸ਼ਰਟ ਪਾਉਣਾ। ਮੈਂ ਕਿਹਾ ਪੰਜਾਬ 'ਚ ਰਹਿ ਕੇ ਕਦੇ ਪਾਈ? ਕਹਿੰਦਾ ਪਜਾਮਾ ਨਹੀਂ ਸੀ ਪਾਇਆ ਕਦੇ, ਇਕੱਲੇ ਕੁੜਤੇ 'ਚ ਹੀ ਰਹਿੰਦਾ ਸੀ। ਨਹੀਂ ਮਤਲਬ ਮਾਤਾ ਸਾਹਿਬ ਕੌਰ ਦੀਆਂ ਸ਼ਕਤੀਆਂ ਆਪਾਂ ਕੋਈ ਨਹੀਂ, ਤੁਸੀਂ ਕਿਰਪਾ ਕਰਿਓ ਕਦੇ ਸਾਨੂੰ ਨਾ ਫੇਰ ਖੁੱਲ੍ਹਾ ਸਮਾਂ ਦਿਓ। ਅਸੀਂ ਉਹਨਾਂ ਦੀਆਂ ਇੰਨੀਆਂ ਕੁ ਸ਼ਕਤੀਆਂ ਨੇ, ਇੰਨੇ ਕੁ ਬਚਨ ਨੇ। ਇੱਕ ਸਾਡੀ ਬੱਚੀ ਰਸੂਲਪੁਰ ਪਿੰਡ ਦੀ, ਉਹਦਾ ਨਾਂ, ਉਹਦੀ ਮਾਤਾ ਦਾ ਨਾਂ ਚਰਨਜੀਤ ਕੌਰ ਆ। ਉਹ ਬੱਚੀ ਨਾ ਜਦੋਂ ਪੇਪਰ ਦਿਆ ਕਰੇ, ਪਲੱਸ 2 ਦੇ ਦਿੰਦੀ ਸੀ, ਗਗਨਦੀਪ ਕੌਰ। ਜਦੋਂ ਉਹ ਪੇਪਰ ਦਿਆ ਕਰੇ, ਉਹਦੇ ਨਾਲ ਇੱਕ ਮੁਸਲਮਾਨ ਪ੍ਰੇਤ ਆ ਕੇ ਖੜ ਜਾਂਦਾ ਸੀ ਤੇ ਉਹ ਕਿਹਾ ਕਰੇ ਲਿਖ ਅੱਲਾਹੂ ਅਕਬਰ। ਇੱਕ ਕੁਐਸਚਨ ਦਾ ਆਨਸਰ, ਉਹਦੀਆਂ ਫੋਟੋ ਮੇਰੇ ਕੋਲ ਹੈਗੀਆਂ ਜਿਹੜੇ ਉਹਦੇ ਪੇਪਰ ਦਿੱਤੇ ਹੋਏ ਨੇ ਕੁੜੀ ਨੇ, ਤੇ ਉਹਨੇ ਇੱਕ ਆਨਸਰ ਲਿਖ ਕੇ ਨਾਲ ਅੱਲਾਹੂ ਅਕਬਰ, ਇੱਕ ਆਨਸਰ ਲਿਖ ਕੇ ਅੱਲਾਹੂ ਅਕਬਰ। ਉਹ ਜੀ ਉਹਦਾ ਟੀਚਰ ਕਹਿੰਦੇ ਵੀ ਇਹ ਮੈਂ ਹੁਣ ਤੈਨੂੰ ਕੀ ਨੰਬਰ ਦੇਵਾਂ, ਅੱਲਾਹੂ ਅਕਬਰ ਦੇ ਨੰਬਰ ਮੈਂ ਤਾਂ ਦੇ ਨਹੀਂ ਸਕਦਾ, ਵੀ ਇਹ ਪੇਪਰ ਅੱਗੇ ਵੀ ਜਾਣੇ ਨੇ, ਪਲੱਸ 2 ਦੇ ਨੇ, ਵੀ ਇਹ ਨਹੀਂ ਹੋ ਸਕਦਾ। ਉਹ ਜੀ ਕੁੜੀ ਬੇਹੋਸ਼ ਹੋ ਕੇ ਡਿੱਗ ਜਾਇਆ ਕਰੇ, ਅੱਧਾ ਘੰਟਾ ਆਨਸਰ ਸਾਰੇ ਸਹੀ, ਕੁੜੀ ਇੰਨੀ ਇੰਟੈਲੀਜੈਂਟ, 92% ਤੇ ਪਾਸ ਹੋਣ ਵਾਲੀ, ਪਰ ਉਹ ਪ੍ਰੋਬਲਮ ਆਉਣ ਲੱਗ ਗਈ ਉਹਨੂੰ। ਉਹ ਜਦੋਂ ਆਪਣੇ ਕੋਲ ਆਏ ਤੇ ਡਾਕਟਰਾਂ ਕੋਲ ਗਏ ਪਹਿਲਾਂ, ਡਾਕਟਰ ਕਹਿੰਦੇ ਐਡਮਿਟ ਕਰੋ, ਬੋਤਲਾਂ ਬੋਤਲਾਂ ਲੱਗਣਗੀਆਂ, ਵੀ 20 ਦਿਨ ਦਾ ਪ੍ਰੋਸੈਸ ਆ, ਵੀ 20 ਦਿਨਾਂ ਦਾ ਪੇਪਰ ਮੁੱਕ ਜਾਣੇ ਸੀ। ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ, ਤੁਸੀਂ ਲਿਆਓ ਆਪਾਂ ਦੇਖਦੇ ਹਾਂ। ਜਦੋਂ ਮੈਂ ਦੇਖਿਆ, ਮੈਂ ਕਿਹਾ ਬੇਟੇ ਤੁਹਾਨੂੰ ਪਤਾ ਨਹੀਂ ਲੱਗਦਾ ਇਹਦੀਆਂ ਅੱਖਾਂ ਬਦਲੀਆਂ ਪਈਆਂ, ਚਿਹਰਾ ਬਦਲਿਆ ਪਿਆ, ਵੀ ਇਹ ਵਿਚਾਰੀ ਬਿਮਾਰੀ ਵਾਲੀ ਪ੍ਰੋਬਲਮ ਨਹੀਂ, ਤੁਸੀਂ ਭਜਨ ਕਰੋ, ਤੁਸੀਂ ਬੰਦਗੀ ਕਰੋ, ਨਾਮ। ਕਹਿੰਦੇ ਜੀ ਅਸੀਂ ਤਾਂ ਸਾਰੇ ਅਨਪੜ੍ਹ ਆ, ਇਹੀ ਕਰ ਸਕਦੀ ਆ। ਮੈਂ ਉਹਨੂੰ ਸ਼ਬਦ ਦਿੱਤਾ, ਮੈਂ ਕਿਹਾ ਬੇਟੇ ਤੁਸੀਂ ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ, ਜਾਪ ਕਰਿਆ ਕਰੋ। ਉਹ ਕਹਿੰਦੀ ਮੈਂ ਬਹੁਤੇ ਦਿਨ ਨਹੀਂ ਕਰ ਸਕਦੀ, ਪੇਪਰਾਂ ਪੇਪਰਾਂ 'ਚ ਹੀ ਕਰ ਸਕਦੀ ਹਾਂ। ਚਲੋ ਮੈਂ ਕਿਹਾ ਤੂੰ ਪੇਪਰਾਂ 'ਚ ਹੀ ਕਰ, ਪੇਪਰਾਂ 'ਚੋਂ ਤਾਂ ਪਾਸ ਹੋਵੇਂ। ਉਹਨੇ ਉਹ ਜਾਪ ਕਰਨਾ ਸ਼ੁਰੂ ਕਰਤਾ। ਕੁੜੀ ਨੇ ਸਾਰੇ ਪੇਪਰ ਪੂਰੇ ਵਧੀਆ ਦਿੱਤੇ ਨੇ। ਰਸੂਲਪੁਰ ਪਿੰਡ ਆ, ਮਹਿਤੀਆਣਾ ਸਾਹਿਬ ਦੇ ਨਾਲ ਆ ਬਿਲਕੁਲ। ਪਹਿਲਾਂ ਮੱਲਾ, ਡੱਲਾ, ਮੱਲਾ, ਰਸੂਲਪੁਰ, ਉਸ ਪਿੰਡ ਦੀ ਕੁੜੀ ਆ ਗਗਨਦੀਪ ਕੌਰ।
ਫਿਰ ਉਹ ਕੁੜੀ ਨੇ ਪੇਪਰ ਦਿੱਤੇ, 92% ਤੇ ਪਾਸ ਹੋਈ, ਹੁਣ ਉਹ ਕੈਨੇਡਾ ਦੇ ਵਿੱਚ ਪੜ੍ਹਾਈ ਕਰ ਰਹੀ ਆ। ਜਾਣੀ ਮਾਤਾ ਸਾਹਿਬ ਕੌਰ ਜੀ ਨਾ ਪ੍ਰਤੱਖ ਸ਼ਕਤੀ ਦਿਖਾਉਂਦੇ ਨੇ। ਜਿਵੇਂ ਕਈ ਲੋਕ ਕਹਿੰਦੇ ਨੇ ਵੀ ਕਈ ਮੁਸਲਮਾਨ ਸ਼ਕਤੀਆਂ ਨੇ ਜੀ, ਇਹ ਸਾਹਮਣੇ ਆ ਜਾਂਦੀਆਂ ਨੇ ਜੀ, ਐ ਮਤਲਬ ਜਿਹੜਾ ਅਸੀਂ ਜਿਵੇਂ ਆਰਾਧਨਾ ਕਰਦੇ ਹਾਂ, ਅਸੀਂ ਬਿਲਕੁਲ ਉਹਨਾਂ ਨੂੰ ਸਰੈਂਡਰ ਆ, ਬਿਲਕੁਲ ਸਮਰਪਿਤ ਆ। ਸਾਨੂੰ ਹੁਣ ਕਹਿ ਦੇਣ ਮਾਤਾ ਜੀ ਉੱਠ ਕੇ ਖੜਾ ਹੋ ਜਾ, ਆਪਾਂ ਹੁਣ ਚਲੇ ਜਾਵਾਂਗੇ। ਅਸੀਂ ਉਹਨਾਂ ਨੂੰ ਸਮਰਪਿਤ ਆ, ਅਸੀਂ ਉਹਨਾਂ ਨੂੰ ਮਹਿਸੂਸ ਕਰਦੇ ਆ, ਆਪਣੇ ਉਹ ਅੰਗ ਸੰਗ ਨੇ, ਜਿਵੇਂ ਗੁਰੂ ਦੀ ਬਾਣੀ ਅੰਗ ਸੰਗ ਆ। ਜਿਵੇਂ ਮੈਂ ਗੁਰੂ ਦੀ ਬਾਣੀ ਤੇ ਇੰਨਾ ਭਰੋਸਾ ਕਰਦਾ, ਮਲੇਸ਼ੀਆ ਦੇ ਵਿੱਚ ਮੈਂ 3000 ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਈ ਆ।
ਅੱਛਾ ਜੀ। ਵਾਹ।
ਹਾਂਜੀ, ਭਾਈ ਗੁਰਦਾਸ ਦੀਆਂ ਵਾਰਾਂ, ਤਵਾਰੀਖ ਗੁਰੂ ਖਾਲਸਾ ਤੇ ਗੁਰਪ੍ਰਤਾਪ ਸੂਰਜ ਗ੍ਰੰਥ, 3000 ਸੰਗਤ ਨੂੰ ਪੜ੍ਹਾ ਕੇ ਆਇਆ।
ਜੀ। ਵਾਹ।
ਕੱਲਾ ਕੱਲਾ ਅੱਖਰ ਏਦਾਂ ਉਂਗਲੀ ਰੱਖ ਰੱਖ ਕੇ ਕਹਿ ਇੱਕ ਓੰਕਾਰ, ਬੋਲ ਭਾਈ ਸਤਨਾਮ, ਬੋਲ ਭਾਈ ਕਰਤਾ ਪੁਰਖ ਨਿਰਭਉ, ਅਰਥਾਂ ਸਮੇਤ। ਤੇ ਇੰਨੀ ਕੁ ਕਿਰਪਾ ਜੀ ਮੇਰੇ ਤੇ ਸੀ, ਮੈਂ ਆਪਣੇ ਬੇਟੇ ਨੂੰ ਭਾਈ ਸਾਹਿਬ ਭਾਈ ਹਰਮਨਜੋਤ ਸਿੰਘ ਖਾਲਸਾ ਨੂੰ 9 ਸਾਲ ਦੀ ਉਮਰ ਦੇ ਵਿੱਚ ਅੰਗਰੇਜ਼ੀ ਤੇ ਪੰਜਾਬੀ ਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਨ ਲਾਤਾ ਸੀ।
ਅੱਛਾ ਜੀ।
11 ਸਾਲ ਦੀ ਉਮਰ ਤੱਕ ਇਹਨਾਂ ਨੇ ਕਥਾ ਕਰਤੀ।
ਠੀਕ ਹੈ ਜੀ।
ਹਾਂਜੀ, ਸਿੱਖ USA ਹੈ ਜੀ, ਸਿੱਖ USA Canada channel ਹੁੰਦਾ ਸੀ ਫੇਸਬੁੱਕ ਦੇ ਉੱਤੇ, ਤੇ ਉਹਦੇ ਉੱਤੇ ਸਭ ਤੋਂ ਪਹਿਲੇ ਇਹਨਾਂ ਦੀ ਉਹ ਕਥਾ, ਹਾਂ, ਜਿਹਦੇ ਤੇ ਇਹਨਾਂ ਦੇ ਬਿਲਕੁਲ ਕਰਾਂਗੇ ਜੀ, ਬਿਲਕੁਲ।
ਵਾਹ। ਆਪਾਂ ਇੰਗਲਿਸ਼ ਚ ਪੋਡਕਾਸਟ ਕਰਾਂਗੇ ਬਾਬਾ ਜੀ ਦਾ।
ਹਾਂ, ਹੁਣ ਤਾਂ ਅਸੀਂ ਤੁਹਾਡੇ ਹੋ ਗਏ, ਤੁਸੀਂ ਸਾਡੇ ਹੋ ਗਏ, ਜਿੱਥੇ ਮਰਜ਼ੀ ਬੁਲਾ ਲਓ, ਅਸੀਂ ਤੁਹਾਡੇ ਕੋਲ ਹੀ ਆ।
ਹਾਂਜੀ। ਹਾਂਜੀ।
ਹਾਂਜੀ, ਮਤਲਬ ਵੀ ਮੈਂ ਮੰਨਣ ਦੀ ਗੱਲ ਕਰਦਾ ਭਰੋਸਾ ਗੁਰੂ ਤੇ ਇੰਨਾ, ਤੇ ਉੱਥੇ ਫਿਰ ਲੋਕ ਸੀ ਕਿੰਤੂ ਪਰੰਤੂ, ਜਿਵੇਂ ਜ਼ਿਆਦਾ ਪੜ੍ਹ ਕੇ ਲੋਕ ਕੱਢ ਜਾਂਦੇ ਨੇ ਵੀ ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਦੁਖੀ ਉਹ ਵੀ ਬਹੁਤ ਨੇ।
ਜੀ। ਜੀ। ਜੀ।
ਪਰ ਇੱਥੇ ਜਦੋਂ ਮੈਂ ਆਇਆ, ਮੈਂ ਆਰਾਧਨਾ ਕੀਤੀ, ਮੈਂ ਨਾਲ ਅਰਥ ਦੱਸਦਾ ਸੀ ਸੰਗਤ ਨੂੰ, ਬੇਟੇ ਤੁਸੀਂ ਇਹਦੇ ਅਰਥ ਆਹ ਪੜ੍ਹੋ, ਆਹ ਪੜ੍ਹੋ। ਉਹ ਕਹਿੰਦੇ ਸੀ ਪੜ੍ਹ ਕੇ ਕੀ ਹੋਊ? ਮੈਂ ਦੱਸਦੇ ਪੁੱਤ ਵੱਡੀਆਂ ਵੱਡੀਆਂ ਪ੍ਰੋਬਲਮਾਂ ਸੋਲਵ ਹੋਣਗੀਆਂ, ਤੁਸੀਂ ਪੜ੍ਹ ਕੇ ਦੇਖੋ ਇੱਕ ਵਾਰੀ। ਜਿਵੇਂ ਉਹ ਫਤਿਹਗੜ੍ਹ ਸਾਹਿਬ ਇੱਕ ਬੰਦਾ ਟਰੱਕ ਲੈ ਕੇ ਗਿਆ, ਉਹਨੇ ਲਿਜਾ ਕੇ ਅਰਦਾਸ ਕਰਾਈ ਵੀ ਮੈਂ ਟਰੱਕ ਲੈ ਕੇ ਆਇਆ ਜੀ, ਅਰਦਾਸ ਕਰ ਦਿਓ। ਗ੍ਰੰਥੀ ਕਹਿੰਦਾ ਆ ਭਾਈ ਸਾਹਿਬ ਟਰੱਕ ਦਾਨ ਕਰਨ ਆਏ ਨੇ ਇੱਥੇ। ਉਹਨੇ ਦਾਨ ਕਰਾਤਾ। ਉਹ ਕਹਿੰਦਾ ਯਾਰ ਤੂੰ ਤਾਂ ਹੋਰ ਹੀ ਕੁਛ ਕਰਤਾ, ਮਸਾਂ ਪੈਸੇ ਜੋੜ ਜੋੜ ਕੇ ਟਰੱਕ ਪਾਇਆ, ਤੂੰ ਅਰਦਾਸ। ਕਹਿੰਦਾ ਕੋਈ ਨਹੀਂ ਚਾਬੀ ਲੈ ਜਾ, ਲੈ ਜਾ ਘਰ ਨੂੰ। ਕਹਿੰਦਾ ਨਹੀਂ ਹੁਣ ਨਹੀਂ, ਹੁਣ ਤਾਂ ਹੋ ਗਈ ਅਰਦਾਸ ਬਾਬਾ ਜੀ, ਭਰੋਸਾ ਦੇਖੋ।
ਹੁਣ ਤਾਂ ਅਰਦਾਸ ਹੋ ਗਈ।
ਫਿਰ ਉਹ ਬੈਠ ਕੇ ਪਰਲੇ ਪਾਸੇ ਦੋ ਬੱਚੇ ਆਏ ਛੋਟੇ ਛੋਟੇ, ਆ ਕੇ ਕਹਿੰਦਾ ਉਹਨੂੰ ਝੋਲਾ ਫੜਾ ਕੇ ਕਹਿੰਦੇ ਝੋਲਾ ਫੜ ਲਓ ਵੀ ਅਸੀਂ ਆ ਕੇ ਤੁਹਾਥੋਂ ਫਿਰ ਲੈ ਲਾਂਗੇ, ਤੁਸੀਂ ਰੱਖੋ ਕੋਲੇ। ਉਹਨਾਂ ਨੇ ਕੋਲੇ ਫੜ ਕੇ ਬੈਠ ਰਹੇ। 4 ਘੰਟੇ ਬਾਅਦ ਮੈਨੇਜਰ ਕੋਲ ਚਲਿਆ ਗਿਆ। ਕਹਿੰਦਾ ਜੀ ਵੀ ਦੋ ਬੱਚੇ ਆਏ ਸੀ, ਝੋਲਾ ਫੜਾ ਕੇ ਗਏ ਨੇ, ਮੁੜ ਕੇ ਆਏ ਨਹੀਂ। ਕਹਿੰਦੇ ਵੀ ਕੀ ਹੈ ਇਹ 'ਚ? ਕਹਿੰਦੇ ਜੀ ਮੈਂ ਨਹੀਂ ਦੇਖਿਆ, ਉਹਨਾਂ ਦੀ ਅਮਾਨਤ ਆ। ਜਦੋਂ ਖੋਲ ਕੇ ਦੇਖਿਆ ਉਹ 'ਚ ਨੋਟਾਂ ਦੀਆਂ ਗੱਡੀਆਂ। ਹਾਂਜੀ ਹਾਂ, ਭਰਿਆ ਪਿਆ। ਕਹਿੰਦਾ ਯਾਰ ਤੂੰ ਕੌਣ ਆ, ਤੂੰ ਦੇਖੇ ਨਹੀਂ ਨੋਟ? ਗ੍ਰੰਥੀ ਨੂੰ ਬੁਲਾ ਲਿਆ। ਕਹਿੰਦਾ ਜੀ ਵੀ ਮੈਂ ਟਰੱਕ ਲੈ ਕੇ ਆਇਆ ਸੀ, ਇਹ ਗ੍ਰੰਥੀ ਬਾਬਾ ਜੀ ਨੇ ਅਰਦਾਸ ਕਰਤੀ, ਮੈਂ ਤਾਂ ਕਰਾਈ ਸੀ ਵੀ ਵਧੀਆ ਚੱਲੇ, ਇਹਨੇ ਅਰਦਾਸ ਕਰਤੀ ਵੀ ਟਰੱਕ ਹੀ ਦੇ ਚੱਲਿਆ।
ਵੀ ਫਿਰ ਉਹ ਕਹਿੰਦੇ ਜੀ ਵੀ ਫਿਰ ਇਹ ਪੈਸੇ ਅਸੀਂ ਨਹੀਂ ਲੈਣੇ, ਇਹ ਪੈਸੇ ਤੁਹਾਨੂੰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਕੇ ਗਏ ਨੇ, ਆ ਚੱਕੋ ਮਾਇਆ, ਨਵਾਂ ਟਰੱਕ ਖਰੀਦ ਲਓ।
ਵਾਹਿਗੁਰੂ।
ਹੈ ਜੀ, ਕਰਾਮਾਤਾਂ ਤਾਂ ਬਹੁਤ ਨੇ ਬਾਬਾ ਜੀ, ਬੰਦਾ ਮੰਨਣ ਵਾਲਾ ਹੋਵੇ। ਅੱਜ ਦੇ ਲੋਕ ਕਿੰਤੂ ਪਰੰਤੂ ਕਰਦੇ ਨੇ, ਭਰੋਸਾ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ। ਅਸੀਂ ਤਾਂ ਇਹ ਮੰਨਦੇ ਆ, ਤੁਸੀਂ ਰਾਤ ਨੂੰ ਅਰਦਾਸ ਕਰਕੇ ਪਾਓ ਵੀ ਕੱਲ ਨੂੰ ਮੈਂ ਕੋਈ ਡਿਊਟੀ ਕਰਨ ਵਾਸਤੇ ਚੱਲਿਆ, ਜਿਹੜੇ ਅਫਸਰ ਨਾਲ ਮੈਂ ਗੱਲ ਕਰਨੀ ਆ, ਮੈਨੂੰ ਸੁਪਨੇ 'ਚ ਹੀ ਦੱਸ ਦਿਓ ਮੈਂ ਉਹਦੇ ਨਾਲ ਕੀ ਸਵਾਲ ਜਵਾਬ ਕਰਾਂ।
ਵਾਹਿਗੁਰੂ।
ਮਹਾਰਾਜ ਜੀ ਸਵੇਰ ਨੂੰ ਹੁੰਦੇ ਨੇ। ਹਾਂ, ਸਗੋਂ ਆਫੀਸਰ ਖੜਾ ਹੋ ਕੇ ਤੁਹਾਨੂੰ ਮਿਲਦਾ ਵੀ ਦੱਸੋ ਬੇਟੇ ਕੀ ਹੁਕਮ ਨੇ ਭਾਈ, ਕਿਹੜਾ ਕੰਮ ਕਰੋਗੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਹੈ ਜੀ, ਇਸ ਕਰਕੇ ਤੁਸੀਂ ਸਾਨੂੰ ਸਮਾਂ ਦਿਓ, ਜ਼ਰੂਰ ਦਿਓ। ਅੱਜ ਚਲੋ ਅਸੀਂ ਤੁਹਾਡੇ ਦਰਸ਼ਨ ਮੇਲੇ ਕਰਨ ਆਏ ਹਾਂ ਇੱਥੇ, ਤੁਹਾਨੂੰ ਮਿਲ ਕੇ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ, ਮਾਸਟਰ ਜੀ ਨੂੰ ਮਿਲ ਕੇ ਸਾਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਤੇ ਸੱਚੇ ਪਾਤਸ਼ਾਹ ਆਪਣਾ ਪਿਆਰ ਬਣਾਈ ਰੱਖਣ ਜੀ। ਹਾਂਜੀ, ਤੇ ਅੱਜ ਬਸ ਇੰਨੀਆਂ ਕੁ ਵਿਚਾਰਾਂ ਬਹੁਤ ਨੇ। ਆਪਾਂ ਫਿਰ ਵੱਡੇ ਸੰਤ ਜੀ ਮਹਾਰਾਜ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ, ਕਿਉਂਕਿ ਉਹਨਾਂ ਨੇ ਜਨਮ ਤੋਂ ਪਹਿਲਾਂ ਹੀ ਸ਼ਕਤੀਆਂ ਦਿਖਾਉਣੀਆਂ ਸ਼ੁਰੂ ਕਰਤੀਆਂ ਸੀ। ਹਾਂਜੀ, ਤੇ ਹੁਣ ਅਸੀਂ ਆਪਣੇ ਚੈਨਲ ਤੇ ਜਿਹੜਾ ਆਪਣਾ ਸੰਤ ਆਸ਼ਰਮ ਮਲੇਸ਼ੀਆ ਟੀਵੀ ਚੈਨਲ ਆ, ਧੰਨ ਧੰਨ ਮਾਤਾ ਸਾਹਿਬ ਕੌਰ ਜੀ ਟੀਵੀ, ਇਹਦੇ ਤੇ ਅਸੀਂ ਮਾਤਾ ਜੀ ਦੀ ਉਸਤਤ ਜ਼ਿਆਦਾ ਕਰਦੇ ਆ ਤੇ ਉਹਦੇ ਤੇ ਅਸੀਂ ਮਸਤੂਆਣਾ ਸਾਹਿਬ ਵਾਲੇ ਮਾਹਰ ਦੇ ਜੀਵਨ ਦੀ ਕਥਾ ਸ਼ੁਰੂ ਕੀਤੀ ਆ। ਉਹ ਕਥਾ ਬਹੁਤ ਔਖੀ ਆ, ਸਮਝਣੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਤੇ ਪਰ ਉਹ ਇੰਨੀ ਜ਼ਿਆਦਾ ਸੁੰਦਰ ਆ ਨਾ ਵੀ ਬੰਦਾ ਉਹ ਛੰਦਾਬੰਦੀ ਚ ਆ, ਬੈਂਤ ਨੇ ਉਹ ਬਾਬਾ ਨਰਾਇਣ ਸਿੰਘ ਦਾ ਲਿਖਿਆ ਮਿਹਰਨੇ ਵਾਲਿਆਂ ਦਾ ਗ੍ਰੰਥ, ਉਹ ਜ਼ਰੂਰ ਸੰਗਤ ਨੂੰ ਸੁਣਨਾ ਚਾਹੀਦਾ। ਤੇ ਬਾਕੀ ਵਿਚਾਰਾਂ ਫੇਰ ਤੁਸੀਂ ਸਾਨੂੰ ਸਮਾਂ ਦਿਓ। ਤੇ ਅਸੀਂ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਸੱਚੇ ਪਾਤਸ਼ਾਹ ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਗੁਰੂ ਨਾਨਕ ਨਾਮ ਤੇਰੇ ਭਾਣੇ।
ਚਿਤ ਆਵੇ। ਚੜ੍ਹਦੀ ਕਲਾ
ਸਾਰੀ ਸੰਗਤ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਪਿਆਰ ਨਾਲ ਸੁਣਿਆ ਵੀ ਆ ਤੇ ਸ਼ੇਅਰ ਵੀ ਕੀਤਾ ਤੇ ਸਾਨੂੰ ਫੋਨ ਵੀ ਕੀਤੇ, ਤੁਹਾਨੂੰ ਵੀ ਆਏ। ਬਹੁਤ ਬਹੁਤ ਧੰਨਵਾਦ
ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।